40 ਲੱਖ ਆਸਟ੍ਰੇਲੀਅਨ ਨੇ ਜਿਹੜੇ ਉਹਨਾਂ ਨੇ ਐਡਵਾਂਸ ਪੋਲਿੰਗ ਕੀਤੀ ਹੈ। ਗਿਣਤੀ ਬਹੁਤ ਵੱਡੀ ਹੈ, ਪਿਛਲੇ ਸਾਲ ਦੇ ਨਾਲੋਂ, ਪਿਛਲੀ ਵਾਰ ਦੇ ਨਾਲੋਂ, ਮਾਫ ਕਰਨਾ, ਇਹ ਗਿਣਤੀ ਵਧੀ ਹੈ। ਸੋ 40 ਲੱਖ ਕਰ ਚੁੱਕੇ ਨੇ। ਬੁੱਧਵਾਰ ਨੂੰ ਅਰਲੀ VOTING ਬੰਦ ਹੋ ਚੁੱਕੀ ਹੈ ਤੇ ਹੁਣ ਇੰਤਜ਼ਾਰ ਹੈ 3 ਮਈ ਦਾ। ਕੀ ਕੁਝ ਚੱਲ ਰਿਹਾ ਆਸਟ੍ਰੇਲੀਆ ਦੇ ਵਿੱਚ? ਕੀ ਕਹਿੰਦੀ ਹੈ ਆਸਟ੍ਰੇਲੀਆ ਦੀ ਸਿਆਸਤ? ਪਲੜਾ ਕਿਸ ਦਾ ਭਾਰੀ ਲੱਗ ਰਿਹਾ?
ਦੇਖੋ, ਪਹਿਲਾਂ ਤਾਂ ਆਪਾਂ ਦੱਸ ਦਈਏ ਵੀ ਪ੍ਰੀ ਪੋਲਿੰਗ ਨੂੰ ਲੋਕ ਇੰਨਾ ਹੁੰਗਾਰਾ ਦੇ ਰਹੇ ਆ। ਇੱਕ ਇਹੀ ਆਪਣੇ ਕੋਲ ਪਾਵਰ ਹੁੰਦੀ ਆ ਸਿਟੀਜ਼ਨ ਦੇ ਕੋਲ, ਜਿਹੜੀ ਕਿ ਤੁਸੀਂ ਡੈਮੋਕ੍ਰੇਸੀ ਦੇ ਵਿੱਚ ਦੇ ਸਕਦੇ ਆ। ਮਨੁੱਖਾਂ ਦੀ ਆਪਣੀ ਪਾਵਰ, ਆਪਣੀ ਤਾਕਤ ਦੇ ਨਾਲ ਤੁਸੀਂ ਸਹੀ ਤੌਰ ਦੇ ਉੱਤੇ ਵਰਤੋਂ ਕਰਕੇ ਤਾਂ ਪਾਵਰ ਦੇ ਵਿੱਚ ਉਹ ਲੀਡਰਸ਼ਿਪ ਲਿਆਉਣੀ ਜਿਨ੍ਹਾਂ ਨੇ ਤੁਹਾਡੇ ਲਈ ਕਾਨੂੰਨ ਘੜ ਕੇ ਦੇਣੇ ਆ। ਆਪਣਾ ਆਪਣਾ ਹੁੰਦਾ ਕੋਈ ਫੈਮਿਲੀ ਵਿੱਚ, ਇੱਥੇ ਇਦਾਂ ਵੀ ਨਹੀਂ ਹੁੰਦਾ ਵੀ ਕਿਸੇ ਨੂੰ ਕੋਈ ਤੁਸੀਂ ਕਿਸੇ ਖਾਣੇ ਦੇ ਸੱਦੇ ਸੱਦ ਲਓ ਜਾਂ ਜਿਹੜੇ ਤੁਹਾਡੇ ਚੱਲਦੀ ਆ ਉੱਥੇ ਦਾਰੂ ਵਗੈਰਾ ਲੀਕੁਅਰ ਤੇ ਚੱਲਦੀ, ਉੱਥੇ ਜਾ ਕੇ ਤੁਸੀਂ ਫਟਾਫਟ ਕਦੀ ਉੱਧਰ ਜੱਫੀਆਂ ਪਾ ਲਓ, ਕਦੀ ਉੱਧਰ ਜੱਫੀਆਂ ਪਾ ਲਓ, ਇਦਾਂ ਵੀ ਹੈ ਨਹੀਂ। ਆਪਣੀ ਜੇਬ ਦੇ ਵਿੱਚੋਂ ਤਾਂ ਬੜਾ ਪੈਸਾ ਦੇਣਾ ਨਹੀਂ ਹੁੰਦਾ ਲੋਕਾਂ ਨੇ, ਲੀਡਰਾਂ ਨੇ, ਨਾ ਉਹਨਾਂ ਨੂੰ ਕੋਈ ਬਹੁਤਾ ਪੁੱਛਦਾ, ਆਪ ਹੀ ਕਾਰ ਚਲਾ ਕੇ, ਆਪ ਹੀ ਕੋਈ ਗਨਮੈਨ ਨਹੀਂ ਹੁੰਦੇ, ਆਪ ਹੀ ਆਉਂਦੇ, ਆਪ ਹੀ ਖੜੇ ਆ ਉੱਥੇ ਵੋਟਾਂ ਮੰਗਣ ਲਈ। ਤੇ ਉਹਨਾਂ ਨੇ ਪਬਲਿਕ ਦੇ ਭਲੇ ਲਈ ਇਹਨਾਂ ਦੋਨਾਂ ਪਾਰਟੀਆਂ ਦੀਆਂ ਪਾਲਿਸੀਜ਼ ਦੇਖਦਿਆਂ ਨੂੰ ਲੋਕਾਈ ਨੇ, ਲੋਕਾਂ ਨੇ, ਆਮ ਨਾਗਰਿਕਾਂ ਨੇ ਵੋਟ ਪਾਉਣੀ ਆ।
ਜੀ।
ਜੇ ਦੇਖਿਆ ਜਾਵੇ ਤਾਂ ਪ੍ਰਭ ਸਿੱਧੂ ਦੇ ਇਹ ਬਹੁਤ ਐਤਕੀ ਹੌਟ ਸੀਟ ਬਣੀ ਹੋਈ ਆ ਬਲੈਕਟਾਊਨ ਏਰੀਆ ਦੇ ਵਿੱਚ, ਸਰਾਊਂਡਿੰਗ ਏਰੀਆ ਗੁਰਦੁਆਰਾ ਗਲੈਨਵੁੱਡ ਸਾਹਿਬ ਤੇ ਆਲੇ ਦੁਆਲੇ ਪੰਜਾਬੀਆਂ ਦੀ ਵਸੋਂ ਕਾਫੀ ਆ। ਜਿੱਦਾਂ ਕੈਨੇਡਾ ਦੇ ਵਿੱਚ 22-23 ਤੁਹਾਡੇ MP ਬਣ ਕੇ ਆਏ ਆ, ਕਿਉਂਕਿ ਉੱਥੇ ਪਰਸੈਂਟੇਜ ਭਾਵੇਂ ਘੱਟ ਵੀ ਸੀਗੀ ਪੰਜਾਬੀਆਂ ਦੇ ਲਈ, ਇਹ ਬਹੁਤ ਮਾਣ ਦੀ ਗੱਲ ਆ। ਮੇਰੇ ਖਿਆਲ ਆ ਵੀ ਇੰਨਾ ਕੁ ਦੇਖਿਆ ਜਾਵੇ ਇੰਡੀਆ ਦੀ ਪਾਰਲੀਮੈਂਟ 'ਚ ਵੀ ਨਹੀਂ ਸੰਸਦ ਦੇ ਗਏ ਹੋਣੇ ਕਦੀ ਮੈਂਬਰ।
ਜਸਟਿਨ ਟਰੂਡੋ ਦੇ ਅਸਤੀਫੇ ਨੇ ਇੰਨਾ ਪ੍ਰਭਾਵ ਪਾਇਆ ਕਿ ਲੋਕਾਂ ਨੇ ਫੈਡਰਲ ਸਰਕਾਰ ਹੈ ਜਿਹੜੀ ਉਹ ਦੁਬਾਰਾ ਖੜੀ ਕਰ ਦਿੱਤੀ, ਤੇ ਨਾਲ ਨਾਲ ਦੱਸਿਆ ਇਹ ਵੀ ਜਾ ਰਿਹਾ ਕਿ trump ਪ੍ਰਭਾਵ ਵੀ ਹੈ। trump ਪ੍ਰਭਾਵ ਜੇ ਕੈਨੇਡਾ ਤੇ ਪਿਆ ਤਾਂ ਕੀ ਹੁਣ trump ਤੇ ਮਾਰਕ ਕਾਰਨੀ ਪ੍ਰਭਾਵ ਆਸਟ੍ਰੇਲੀਆ ਦੇ ਵਿੱਚ ਪੈ ਸਕਦਾ?
ਕੁੱਲ ਦੁਨੀਆ ਦੇ ਉੱਤੇ ਪ੍ਰਭਾਵ ਆ ਜੀ ਟਰੰਪਿਜ਼ਮ ਦਾ, ਪਰ ਲੋਕਾਂ ਨੇ ਨਾ ਇੰਨਾ ਵਧੀਆ ਨਹੀਂ ਸਮਝਿਆ ਵੀ ਜੇ ਉਹ ਆਪਣੇ ਕਹਿ ਲਓ ਲੰਬੜਦਾਰੀ ਜਿਹੜੀ ਸਾਰੀ ਦੁਨੀਆ ਤੇ ਥੋਪਣੀ ਚਾਹੁੰਦੇ ਆ, ਵੀ ਅੱਜ ਕੱਲ੍ਹ ਜਿਹੜੇ ਯੂਥ ਆ ਜਾਂ ਆਸਟ੍ਰੇਲੀਅਨ ਯੂਥ ਆ, ਉਹ ਇੰਨਾ ਲਾਈਕ ਨਹੀਂ ਕਰਦਾ। ਉਹ ਕਹਿੰਦੇ ਵੀ ਆਸਟ੍ਰੇਲੀਅਨ ਆ ਅਸੀਂ, ਅਸੀਂ ਕਿਉਂ ਕਿਸੇ ਦੀ, ਅਸੀਂ ਨਹੀਂ ਪਰਵਾਹ ਕਿਸੇ ਦੀ ਮੰਨਦੇ। ਪਰ ਕੈਨੇਡੀਅਨਾਂ ਨੇ ਵੀ ਇੰਨਾ ਵਧੀਆ ਜਵਾਬ ਦਿੱਤਾ ਵੀ ਅਸੀਂ ਆਪਣੀ ਹੋਂਦ ਆਪਣੀ ਬਰਕਰਾਰ ਰੱਖਾਂਗੇ, ਖਾਸ ਕਰਕੇ ਪੰਜਾਬੀਆਂ ਨੇ ਵੀ, ਹੋਰ ਸਾਰਿਆਂ ਨੇ ਵੀ। ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਟਰੂਡੋ ਨੇ ਤਾਂ ਸਿੱਖਾਂ ਦੇ ਵਿੱਚ ਵੀ ਜਦੋਂ ਇਹ ਹੋਇਆ ਵੀ ਬਾਹਰੀ ਦਖਲ ਹੋਇਆ, ਉੱਥੇ ਦੇ ਗੁਰਦੁਆਰੇ ਦੇ ਪ੍ਰਧਾਨ ਨੂੰ ਜਦੋਂ ਰੌਲਾ ਪਿਆ, ਟਰੂਡੋ ਨੇ ਹਾਅ ਦਾ ਨਾਅਰਾ ਮਾਰਿਆ। ਇੱਥੇ ਬਣਦੀ ਆ ਗੱਲ ਇਹ ਹਿਊਮਨਟੇਰੀਅਨ ਤੌਰ ਤੇ ਕਰਨੀ ਜ਼ਰੂਰੀ ਆ।
ਪੰਜਾਬੀ ਮੁੰਡੇ ਏਕਮ ਦੇ ਬਾਰੇ ਪਿਛਲੇ ਦਿਨੀ ਜਿਸ ਤਰ੍ਹਾਂ ਦਾ ਭਾਣਾ ਵਾਪਰਿਆ, ਉਸ ਦੀ ਆਸਟ੍ਰੇਲੀਆ ਦੇ ਵਿੱਚ ਮੌਤ ਹੋਈ, ਉਸ ਤੋਂ ਬਾਅਦ ਕਾਫੀ ਜ਼ਿਆਦਾ ਰੋਸ ਪ੍ਰਗਟਾਇਆ ਜਾ ਰਿਹਾ ਇਸ ਗੱਲ ਤੇ। ਬਹੁਤ ਥਾਵਾਂ ਤੇ ਖੁੰਡਾਂ ਤੇ ਕਹਿੰਦੇ ਚਰਚਾ ਵੀ ਇਸ ਗੱਲ ਦੀ ਛਿੜੀ ਹੈ। ਇਕੱਠ ਵੱਡਾ ਕੀਤਾ ਜਾ ਰਿਹਾ ਹੈ ਜਿਸ ਦੇ ਵਿੱਚ ਅਖੰਡ ਪਾਠ ਸਾਹਿਬ ਜਾਂ ਸੁਖਮਨੀ ਸਾਹਿਬ, ਮੈਨੂੰ ਨਹੀਂ ਪਤਾ, ਤਾਂ ਤੁਸੀਂ ਜ਼ਿਆਦਾ ਜਾਣਕਾਰੀ ਦੇ ਸਕਦੇ ਹੋ, ਕਰਵਾਏ ਜਾ ਰਹੇ ਨੇ ਤੇ ਪਰਿਵਾਰਕ ਮਦਦ ਦੀ ਕੋਸ਼ਿਸ਼ ਵੀ ਆਸਟ੍ਰੇਲੀਆ 'ਚ ਵਸਦੇ ਸਿੱਖਾਂ ਵੱਲੋਂ ਕੀਤੀ ਜਾ ਰਹੀ ਹੈ। ਜੀ।
ਹੱਲੇ 18 ਕੁ ਸਾਲ ਦਾ ਸੀ ਮੁੰਡਾ ਏਕਮਜੋਤ ਸਿੰਘ ਸਾਹਨੀ, ਜੋ ਕਿ ਆਪਸੀ ਮਾੜਾ ਮੋਟਾ ਤਕਰਾਰ ਹੋਇਆ ਤੇ ਉਹ ਬੰਦੇ ਨੇ ਲਾਅ ਨੂੰ ਹੱਥ ਲੈਂਦਿਆਂ ਹੋਇਆ, ਦੂਜੇ ਬੰਦੇ ਨੇ ਲਾਅ ਨੂੰ ਆਪਣੇ ਹੱਥ ਵਿੱਚ ਲੈਂਦਿਆਂ ਤਾਂ ਗੋਲੀ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਮਾੜੀ ਜਿਹੀ ਗੱਲ ਤੋਂ। ਇਸ ਗੱਲ ਦਾ ਬਹੁਤ ਸਾਰੇ ਲੋਕਾਂ ਨੇ ਬੁਰਾ ਮਨਾਇਆ ਆ।
ਇੱਕ ਸਿੱਖ ਲੇਨ ਹੈ ਜਿਹੜੀ ਕਿ ਸੜਕ ਦਾ ਨਾਮ ਬਦਲ ਕੇ ਸਿੱਖ ਲੇਨ ਕੀਤਾ ਜਾ ਰਿਹਾ ਆਸਟ੍ਰੇਲੀਆ ਦੇ ਵਿੱਚ। ਇਹ ਕਿਹੜਾ ਰੋਡ ਹੈ, ਕਿਹੜਾ ਲਿੰਕ ਰੋਡ, ਕਿੱਥੋਂ ਕਿੱਥੋਂ ਤੱਕ ਕੀਤਾ ਜਾ ਰਿਹਾ ਹੈ ਤੇ ਕਹਿੰਦੇ ਕਿ ਦੋ ਸਿੱਖਾਂ ਦੀ ਯਾਦ ਦੇ ਵਿੱਚ ਕੀਤਾ ਜਾ ਰਿਹਾ, ਉਹਨਾਂ ਦਾ ਜ਼ਿਕਰ ਜ਼ਰੂਰ ਕਰੋ।
ਪਹਿਲੇ ਪਹਿਲੇ ਟਾਈਮ ਦੇ ਵਿੱਚ ਸਿੱਖ ਜਦੋਂ ਇੱਥੇ ਸਭ ਤੋਂ ਪਹਿਲਾਂ ਆਏ ਆ, ਉਹਨਾਂ ਨੂੰ ਇੱਥੇ ਦੀ ਗੌਰਮੈਂਟ ਨੇ ਤਾਂ ਇਹ ਕਿਹਾ ਵੀ ਦੀ ਪਾਇਓਨੀਅਰ ਸਿੱਖਸ, ਜਿਹੜੇ ਕਿ ਮੁੱਢਲੇ ਸਾਡੇ ਬਾਨੀ ਇੱਥੇ ਪਹੁੰਚੇ। ਹੁਣ ਦੇਖਿਆ ਜਾਵੇ ਤਾਂ ਜਿਹੜੇ ਮੁੱਢਲੇ ਬਾਨੀ ਪਹੁੰਚਦੇ ਆ ਤੇ ਉਹੀ ਸਾਰਿਆਂ ਦਾ ਰਾਹ ਦਸਾਰਾ ਬਣਦੇ ਆ, ਉਹੀ ਮਾਰਗਦਰਸ਼ਨ ਕਰਦੇ ਆ। ਜੁਗਾਰਾ ਨਾਮ ਦਾ ਪਿੰਡ ਆ, ਪਰਥ ਦੇ ਵਿੱਚ ਆਉਂਦਾ, ਵੈਸਟਰਨ ਆਸਟ੍ਰੇਲੀਆ 'ਚ। ਉੱਥੇ ਉਸ ਪਿੰਡ ਦੀ ਜਿਹੜੀ ਸੜਕ ਜਾਂਦੀ ਆ, ਉਹਦਾ ਨਾਂ ਹੁਣ ਉਹਨਾਂ ਨੇ ਸਿੱਖ ਲੇਨ ਰੱਖ ਦਿੱਤਾ ਗਿਆ ਲਾਸਟ ਵੀਕਾਂ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, AUSTRALIA DAIRY ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਹਰ ਵਾਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਆਸਟ੍ਰੇਲੀਆ ਦੇ ਵਿੱਚ ਪੰਜਾਬੀ ਕਮਿਊਨਿਟੀ ਜਾਂ ਫਿਰ ਭਾਰਤੀ ਕਮਿਊਨਿਟੀ ਦੇ ਨਾਲ ਜੁੜੀਆਂ ਗਤੀਵਿਧੀਆਂ ਦੀ ਗੱਲ ਕਰਦੇ ਹਾਂ, ਪਰ ਇਸ ਵਾਰ ਗੱਲ ਜਿਹੜੀ ਉਹ ਆਸਟ੍ਰੇਲੀਆ ਦੀ ਸਿਆਸਤ ਦੀ ਵੀ ਜ਼ਰੂਰ ਕਰਾਂਗੇ, ਕਿਉਂਕਿ ਆਸਟ੍ਰੇਲੀਆ ਦੀਆਂ ਫੈਡਰਲ ਚੋਣਾਂ ਨੇ ਜਿਹੜੀਆਂ ਉਹ 3 ਮਈ ਦਿਨ ਸ਼ਨੀਵਾਰ ਨੂੰ ਹੋਣ ਜਾ ਰਹੀਆਂ ਨੇ ਤੇ ਉਸ ਤੋਂ ਪਹਿਲਾਂ ਸਥਿਤੀ ਕੀ ਹੈ, ਕਿਉਂਕਿ ਕੈਨੇਡਾ ਚੋਣਾਂ ਹੋ ਚੁੱਕੀਆਂ ਨੇ ਤੇ ਆਸਟ੍ਰੇਲੀਆ ਚੋਣਾਂ ਜਿਹੜੀਆਂ ਨੇ ਬਿਲਕੁਲ ਸਿਰ ਤੇ ਨੇ। ਤਾਂ ਅਜਿਹੇ ਦੇ ਵਿੱਚ ਕੀ ਸਿਚੁਏਸ਼ਨ ਹੈ, ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਆਸਟ੍ਰੇਲੀਆ ਤੋਂ ਕਰਨੈਲ ਸਿੰਘ ਜੀ, ਸਵਾਗਤ ਕਰਦੇ ਹਾਂ। ਕਰਨੈਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਗਲੋਬਲ ਪੰਜਾਬ ਤੇ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ।
ਜੀ ਕਰਨੈਲ ਜੀ, ਜਿਸ ਤਰ੍ਹਾਂ ਆਸਟ੍ਰੇਲੀਆ ਦੀ ਆਪਾਂ ਗੱਲ ਕਰ ਰਹੇ ਹਾਂ ਤਾਂ ਇਸ ਵਾਰ 40 ਲੱਖ ਆਸਟ੍ਰੇਲੀਅਨ ਨੇ ਜਿਹੜੇ ਉਹਨਾਂ ਨੇ ਐਡਵਾਂਸ ਪੋਲਿੰਗ ਕੀਤੀ ਹੈ। ਗਿਣਤੀ ਬਹੁਤ ਵੱਡੀ ਹੈ, ਪਿਛਲੇ ਸਾਲ ਦੇ ਨਾਲੋਂ, ਪਿਛਲੀ ਵਾਰ ਦੇ ਨਾਲੋਂ ਮਾਫ ਕਰਨਾ, ਇਹ ਗਿਣਤੀ ਵਧੀ ਹੈ। ਸੋ 40 ਲੱਖ ਕਰ ਚੁੱਕੇ ਨੇ, ਬੁੱਧਵਾਰ ਨੂੰ ਅਰਲੀ VOTING ਬੰਦ ਹੋ ਚੁੱਕੀ ਹੈ ਤੇ ਹੁਣ ਇੰਤਜ਼ਾਰ ਹੈ 3 ਮਈ ਦਾ। ਕੀ ਕੁਝ ਚੱਲ ਰਿਹਾ ਆਸਟ੍ਰੇਲੀਆ ਦੇ ਵਿੱਚ, ਕੀ ਕਹਿੰਦੀ ਹੈ ਆਸਟ੍ਰੇਲੀਆ ਦੀ ਸਿਆਸਤ, ਪਲੜਾ ਕਿਸ ਦਾ ਭਾਰੀ ਲੱਗ ਰਿਹਾ?
ਦੇਖੋ, ਪਹਿਲਾਂ ਤਾਂ ਆਪਾਂ ਦੱਸ ਦਈਏ ਵੀ ਪ੍ਰੀ ਪੋਲਿੰਗ ਨੂੰ ਲੋਕ ਇੰਨਾ ਹੁੰਗਾਰਾ ਦੇ ਰਹੇ ਆ। ਇੱਕ ਇਹੀ ਆਪਣੇ ਕੋਲ ਪਾਵਰ ਹੁੰਦੀ ਆ ਸਿਟੀਜ਼ਨ ਦੇ ਕੋਲ, ਜਿਹੜੀ ਕਿ ਤੁਸੀਂ ਡੈਮੋਕ੍ਰੇਸੀ ਦੇ ਵਿੱਚ ਦੇਖ ਸਕਦੇ ਆ। ਮਨੁੱਖਾਂ ਦੀ ਆਪਣੀ ਪਾਵਰ, ਆਪਣੀ ਤਾਕਤ ਦੇ ਨਾਲ ਤੁਸੀਂ ਸਹੀ ਤੌਰ ਦੇ ਉੱਤੇ ਵਰਤੋਂ ਕਰਕੇ ਤਾਂ ਪਾਵਰ ਦੇ ਵਿੱਚ ਉਹ ਲੀਡਰਸ਼ਿਪ ਲਿਆਉਣੀ ਜਿਨ੍ਹਾਂ ਨੇ ਤੁਹਾਡੇ ਲਈ ਕਾਨੂੰਨ ਘੜ ਕੇ ਦੇਣੇ ਆ। ਇਸ ਵੇਲੇ ਟਾਈਮ ਲੋਕਾਂ ਨੇ ਕੰਮਕਾਰ ਦੇ ਰੁਝੇਵਿਆਂ ਨੂੰ ਦੇਖਦਿਆਂ ਨੂੰ, ਆਪਣੇ ਫੈਮਿਲੀ ਦੇ, ਬੱਚਿਆਂ ਦੇ, ਹੋਰ ਸਾਰੇ ਦੇਖਦੇ, ਇਹਨੂੰ ਬਹੁਤ ਹੁੰਗਾਰਾ ਮਿਲਿਆ ਵੀ ਅਗਾਂਹੋਂ ਵੋਟਾਂ ਪਾ ਦਈਏ ਤੇ ਵਿਹਲੇ ਹੋਈਏ ਪਾ ਕੇ, ਕਿਉਂਕਿ ਸੈਚਰਡੇ ਨੂੰ 8 ਤੋਂ ਲੈ ਕੇ, ਯਾਦ ਰਹੇ, 8 ਤੋਂ ਲੈ ਕੇ 6 ਵਜੇ ਤੱਕ ਵੋਟਾਂ ਹੋਣੀਆਂ ਟਾਈਮ ਦੇ ਵਿੱਚ, ਉਹਦੇ ਵਿੱਚ ਫਿਰ ਰਸ਼ ਵੀ ਹੋ ਜਾਂਦਾ, ਕੋਈ ਗੱਲ ਨਾ ਹੋਵੇ। ਕਿ ਇਹ ਬਹੁਤ ਵਧੀਆ ਆਸਟ੍ਰੇਲੀਅਨ ਗਵਰਨਮੈਂਟ ਦਾ, ਆਸਟ੍ਰੇਲੀਅਨ ਇਲੈਕਟੋਰਲ ਕਮਿਸ਼ਨ ਦਾ ਇਹ ਬਹੁਤ ਵਧੀਆ ਫੈਸਲਾ ਆ ਕਿ ਲੋਕਾਂ ਨੇ ਦੇਖਿਆ ਜਾਵੇ ਤਾਂ ਲੋਕਾਈ ਨੇ ਇਹਨੂੰ ਖਿੜੇ ਮੱਥੇ ਪ੍ਰਵਾਨ ਕਰਦਿਆਂ ਵੋਟਾਂ ਪਾਈਆਂ। ਤੇ ਜੇ ਅਸੀਂ ਕੋਲੋਂ ਨਹੀਂ ਕੁਛ ਕਹਿ ਰਹੇ, ਜੇ ਦੇਖਿਆ ਜਾਵੇ ਤਾਂ ਜਿਹੜੀ ਇੱਥੇ ਦੇ ਸਰਵੇ ਦੱਸਦੇ ਆ ਆਸਟ੍ਰੇਲੀਅਨ ਬ੍ਰੌਡਕਾਸਟਿੰਗ ਦੇ ਤੇ ਹੋਰ ਵੀ, ਉਹ ਕਹਿ ਰਹੇ ਆ ਵੀ 53% ਜਿਹੜੀ ਹੁਣ ਦੀ ਗਵਰਨਮੈਂਟ ਆ ਆਸਟ੍ਰੇਲੀਅਨ ਲੇਬਰ ਪਾਰਟੀ, ਤੇ ਜਿਹੜੀ ਲਿਬਰਲ ਆ ਉਹਦੀ 48 ਕਹਿੰਦੇ ਆ। ਅਸੀਂ ਨਹੀਂ ਕੁਝ ਵੀ ਕਹਿੰਦੇ ਤੁਹਾਨੂੰ, ਇਹ ਤੁਸੀਂ ਹਰੇਕ ਇਲਾਕੇ ਦਾ, ਹਰੇਕ ਲੀਡਰ ਦਾ, ਲੀਡਰਸ਼ਿਪ ਦਾ, ਹਰੇਕ ਦੀ ਕਮਾਈ, ਸੇਵਾ ਕਿੰਨੇ ਸਾਲਾਂ ਤੋਂ ਤੁਹਾਡੇ ਲਈ ਕਰਦਾ ਆਉਂਦਾ, ਜਾਂ ਉਹਦੀ ਸੀਨੀਅਰਟੀ ਐਕਸਪੀਰੀਅੰਸ ਦੇਖਦੇ ਆ, ਜਾਂ ਤੁਸੀਂ ਕੁਝ ਨਵਾਂ ਦੇਖਣਾ ਚਾਹੁੰਦੇ ਆ, ਇਹ ਅਪ ਟੂ you, ਤੁਹਾਡੇ ਦੇ ਉੱਤੇ ਡਿਪੈਂਡ ਕਰਦਾ। ਹਰੇਕ ਨਾਗਰਿਕ ਦੇ ਆਪਣਾ ਆਪਣਾ ਹੁੰਦਾ। ਕੋਈ ਫੈਮਿਲੀ ਵਿੱਚ ਇੱਥੇ ਇਦਾਂ ਵੀ ਨਹੀਂ ਹੁੰਦਾ ਵੀ ਕਿਸੇ ਨੂੰ ਕੋਈ ਤੁਸੀਂ ਕਿਸੇ ਖਾਣੇ ਦੇ ਸੱਦੇ ਤੇ ਸੱਦ ਲਓ, ਜਾਂ ਜਿਹੜੇ ਤੁਹਾਡੇ ਚੱਲਦੀ ਆ ਉੱਥੇ ਦਾਰੂ ਵਗੈਰਾ ਲੀਕੁਅਰ ਤੇ ਚੱਲਦੀ, ਉੱਥੇ ਜਾ ਕੇ ਤੁਸੀਂ ਫਟਾਫਟ ਕਦੀ ਉੱਧਰ ਜੱਫੀਆਂ ਪਾ ਲਓ, ਕਦੀ ਉੱਧਰ ਜੱਫੀਆਂ ਪਾ ਲਓ, ਇਦਾਂ ਵੀ ਹੈ ਨਹੀਂ। ਪਰ ਇਹ ਲੋਕੀ ਇਹ ਲਾਲਚ 'ਚ ਨਹੀਂ ਆਉਂਦੇ। ਇਹਨਾਂ ਨੇ ਇਹੀ ਦੇਖਣਾ ਵੀ ਸਾਰੀਆਂ ਪਾਲਿਸੀਜ਼ ਜਿਹੜੀਆਂ, ਕਿਉਂਕਿ ਉਹਨਾਂ ਨੇ ਆਪਣੀ ਜੇਬ ਦੇ ਵਿੱਚੋਂ ਤਾਂ ਪੂਰਾ ਪੈਸਾ ਦੇਣਾ ਨਹੀਂ ਹੁੰਦਾ ਲੋਕਾਂ ਨੇ, ਲੀਡਰਾਂ ਨੇ, ਨਾ ਉਹਨਾਂ ਨੂੰ ਕੋਈ ਬਹੁਤਾ ਪੁੱਛਦਾ, ਆਪ ਹੀ ਕਾਰ ਚਲਾ ਕੇ, ਆਪ ਹੀ ਕੋਈ ਗਨਮੈਨ ਨਹੀਂ ਹੁੰਦੇ, ਆਪ ਹੀ ਆਉਂਦੇ, ਆਪ ਹੀ ਖੜੇ ਆ ਉੱਥੇ ਵੋਟਾਂ ਮੰਗਣ ਲਈ। ਤੇ ਉਹਨਾਂ ਨੇ ਪਬਲਿਕ ਦੇ ਭਲੇ ਲਈ ਇਹਨਾਂ ਦੋਨਾਂ ਪਾਰਟੀਆਂ ਦੀਆਂ ਪਾਲਿਸੀਜ਼ ਦੇਖਦਿਆਂ ਨੂੰ ਲੋਕਾਈ ਨੇ, ਲੋਕਾਂ ਨੇ, ਆਮ ਨਾਗਰਿਕਾਂ ਨੇ ਵੋਟ ਪਾਉਣੀ ਆ। ਕਾਫੀ ਵਧੀਆ ਰੁਝਾਨ ਆ ਡੈਮੋਕ੍ਰੇਸੀ ਦਾ, ਲੋਕਤੰਤਰ ਦਾ, ਜਿਵੇਂ ਕਿ ਹੁਣੇ ਕੈਨੇਡਾ ਦੇ ਵਿੱਚ ਵੀ ਇਦਾਂ ਹੀ ਹੋਇਆ ਤੇ ਇਦਾਂ ਹੀ ਆਸਟ੍ਰੇਲੀਆ ਦੇ ਵਿੱਚ ਹੋਣ ਜਾ ਰਿਹਾ। ਕਾਫੀ ਜਿੱਦਾਂ ਦੀਪ ਭਾਜੀ ਖੜੇ ਆ ਉੱਥੋਂ ਆਸਟ੍ਰੇਲੀਅਨ ਲੇਬਰ ਪਾਰਟੀ ਵੱਲੋਂ ਪਰਥ ਦੇ ਵਿੱਚੋਂ ਉੱਪਰ ਅੱਧੇ ਸੰਸਦ ਵਾਸਤੇ ਐਮਪੀ ਲਈ, ਤੇ ਕਾਫੀ ਉਮੀਦ ਹੈ ਉਹਨਾਂ ਦੀ ਵੀ। ਇੱਥੋਂ ਸਾਡੇ ਲਿਬਰਲ ਪਾਰਟੀ ਵੱਲੋਂ ਰਤਨ ਵਿਰਕ ਭੈਣ ਜੀ ਹੈਗੇ ਆ। ਤੇ ਦੇਖਿਆ ਜਾਵੇ ਤਾਂ ਪ੍ਰਭ ਸਿੱਧੂ ਦੇ ਇਹ ਬਹੁਤ ਐਤਕੀ ਹੌਟ ਸੀਟ ਬਣੀ ਹੋਈ ਆ ਬਲੈਕਟਾਊਨ ਏਰੀਆ ਦੇ ਵਿੱਚ, ਸਰਾਊਂਡਿੰਗ ਏਰੀਆ, ਗੁਰਦੁਆਰਾ ਗਲੈਨਵੁੱਡ ਸਾਹਿਬ ਤੇ ਆਲੇ ਦੁਆਲੇ ਪੰਜਾਬੀਆਂ ਦੀ ਵਸੋਂ ਕਾਫੀ ਆ। ਜਿੱਦਾਂ ਕੈਨੇਡਾ ਦੇ ਵਿੱਚ 22-23 ਤੁਹਾਡੇ ਐਮਪੀ ਬਣ ਕੇ ਆਏ ਆ, ਕਿਉਂਕਿ ਉੱਥੇ ਪਰਸੈਂਟੇਜ ਭਾਵੇਂ ਘੱਟ ਵੀ ਸੀਗੀ ਪੰਜਾਬੀਆਂ ਦੇ ਲਈ, ਇਹ ਬਹੁਤ ਮਾਣ ਦੀ ਗੱਲ ਆ। ਮੇਰੇ ਖਿਆਲ ਆ ਵੀ ਇੰਨਾ ਕੁ ਦੇਖਿਆ ਜਾਵੇ ਇੰਡੀਆ ਦੀ ਪਾਰਲੀਮੈਂਟ 'ਚ ਵੀ ਨਹੀਂ ਸੰਸਦ ਦੇ ਗਏ ਹੋਣੇ ਕਦੀ ਮੈਂਬਰ। ਇਦਾਂ ਹੀ ਇੱਥੇ ਵੀ ਇਹ ਹੌਟ ਸੀਟ ਇੰਨੀ ਗਰਮ ਚੱਲਦੀ ਪਈ ਆ, ਕਿਉਂਕਿ ਰਤਨ ਵਿਰਕ ਹੋਣਾਂ ਦੇ ਆਉਣ ਕਰਕੇ ਉੱਧਰ ਸਾਡੀ ਹੋਨਰੇਬਲ ਮਿਨਿਸਟਰ ਮਿਸ਼ਲ ਰੌਲੈਂਡ 4-5 ਵਾਰੀਆਂ ਤੋਂ ਲਗਾਤਾਰ ਜਿੱਤਦੇ ਆਉਂਦੇ ਆ, ਬੜੇ ਸੀਨੀਅਰ ਆ ਔਰ ਗੁਰਦੁਆਰਿਆਂ 'ਚ ਆ ਕੇ ਗੁਰਦੁਆਰੇ ਦੀ ਕਮਿਊਨਿਟੀ ਦੇ ਕੰਮਾਂ ਲਈ ਵੀ ਸੇਵਾ ਕਰਦੇ ਰਹਿੰਦੇ ਆ। ਇਸ ਕਰਕੇ ਵੀ ਉਹਨਾਂ ਨੇ ਕੈਬਨਿਟ ਮਿਨਿਸਟਰ ਆ। ਤੇ ਆਸਟ੍ਰੇਲੀਅਨ ਲੇਬਰ ਪਾਰਟੀ ਵੈਸੇ ਵੀ ਥੋੜੀ ਉੱਪਰ ਜਾ ਰਹੀ ਆ। ਪਰ ਇਸ ਸੀਟ ਦੇ ਉੱਤੇ ਸਾਰੇ ਹੀ ਆਸਟ੍ਰੇਲੀਅਨਾਂ ਦੀਆਂ, ਇਵਨ ਦੁਨੀਆ ਦੀਆਂ ਨਜ਼ਰਾਂ ਐਤਕੀ ਗ੍ਰੀਨਵੇ ਤੇ ਲੱਗੀਆਂ ਹੋਈਆਂ। ਸੋ ਤੁਹਾਨੂੰ ਅਸੀਂ ਅਪਡੇਟ ਕਰਦੇ ਰਵਾਂਗੇ, ਤੁਹਾਨੂੰ ਸਪੈਸ਼ਲ ਉਧਰ ਨੂੰ ਪ੍ਰੋਗਰਾਮ ਰਿਜ਼ਲਟ ਵੀ ਦਵਾਂਗੇ। ਧਿਆਨ ਰੱਖਿਓ, ਤੁਸੀਂ ਆਪਣੇ ਵਿਚਾਰ ਵੀ ਥੱਲੇ ਲਿਖਦੇ ਹੋ ਵੀ ਕਿੱਦਾਂ ਕਿੱਦਾਂ ਹੋਣੇ ਚਾਹੀਦੇ ਆ, ਕਿਹਨਾਂ ਕਿਹਨਾਂ ਬੰਦਿਆਂ ਨੇ, ਭਾਵੇਂ ਉਹ ਕੋਈ ਆਸਟ੍ਰੇਲੀਅਨ ਆ, ਚਾਹੇ ਕੋਈ ਭਾਜੀ ਸੁਖਜਿੰਦਰ ਸਿੰਘ ਹੁਣੀ ਗ੍ਰੀਨ ਪਾਰਟੀ ਵੱਲੋਂ ਖੜੇ ਆ ਨਾਲ ਦੇ ਏਰੀਏ ਦੇ ਵਿੱਚ, ਐਤਕੀ ਪਹਿਲੀ ਵਾਰੀ ਆਪਣੀ ਕਿਸਮਤ ਅਜਮਾਈ ਕਰ ਰਹੇ ਆ।
ਜੀ
ਸੋ ਇਦਾਂ ਹੀ ਸਾਰੇ ਬੰਦੇ ਆਪਣੇ ਰਤਨ ਬਿਰਕ ਜੀ ਹੋ ਗਏ, ਦੀਪ ਸਿੱਧੂ ਭਾਜੀ ਉਧਰੋਂ ਖੜੇ ਆ ਤੇ ਮਿਸ਼ਰ ਰੋਲੈਂਡ ਮੁਕਾਬਲੇ ਦੇ ਸੀਨੀਅਰ ਆ। ਇਹਨਾਂ ਦੋਨਾਂ ਹੀ ਭੈਣਾਂ ਹੀ ਕਹਿੰਦੇ ਆ, ਗੁਰਮਤਿ ਅਨੁਸਾਰ ਸਾਰੀਆਂ ਭੈਣਾਂ ਹੀ ਆ, ਮਿਸਟਰ ਰੋਲੈਂਡ ਵੀ ਤੇ ਕਾਫੀ ਲੰਬੇ ਸਮੇਂ ਤੋਂ ਆਪਣੇ ਪੰਜਾਬੀ ਇਹਨਾਂ ਦੇ ਨਾਲ ਜੁੜੇ ਆਏ ਆ ਤੇ ਸੇਵਾਵਾਂ ਕਰਦੇ ਰਹੇ ਆ।
ਜੀ
ਹੁਣ ਦੇਖਣ ਦੇ ਵਿੱਚ ਇਹ ਆਇਆ ਵੀ ਕਮਿਊਨਿਟੀ ਕਿੱਧਰ ਨੂੰ ਵਿਚਰਦੀ ਆ, ਉਸ ਹਿਸਾਬ ਨਾਲ ਇਹ ਰਿਜ਼ਲਟ ਤੈਅ ਹੋਣਗੇ। ਬਹੁਤ ਵੱਡਾ ਪ੍ਰਭਾਵ ਹੋਊਗਾ ਜੀ ਸਿੱਖ ਵੋਟਸ ਦਾ ਤੇ ਪੰਜਾਬੀ ਵੋਟਸ ਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਵੀ ਕਿੱਧਰ ਨੂੰ ਇਹ ਪਾਸਾ ਪਲਟਦਾ।
ਬਿਲਕੁਲ
ਅਸੀਂ ਤਾਂ ਸਾਰਿਆਂ ਲਈ ਬੈਸਟ ਆਫ ਲੱਕ ਹੀ ਕਹਿ ਸਕਦੇ ਹਾਂ ਗਲੋਬਲ ਪੰਜਾਬ ਵੱਲੋਂ।
ਜੀ। ਕਰਨੈਲ ਜੀ, ਇਹਦੇ ਵਿੱਚ ਇੱਕ ਸਵਾਲ ਹੈ, ਕੈਨੇਡਾ ਚੋਣਾਂ ਹੋ ਕੇ ਹਟੀਆਂ ਨੇ, ਜਸਟਿਨ ਟਰੂਡੋ ਦੇ ਅਸਤੀਫੇ ਨੇ ਇੰਨਾ ਪ੍ਰਭਾਵ ਪਾਇਆ ਕਿ ਲੋਕਾਂ ਨੇ ਫੈਡਰਲ ਸਰਕਾਰ ਹੈ ਜਿਹੜੀ ਉਹ ਦੁਬਾਰਾ ਖੜੀ ਕਰ ਦਿੱਤੀ, ਤੇ ਨਾਲ ਨਾਲ ਦੱਸਿਆ ਵੀ ਜਾ ਰਿਹਾ ਕਿ trump ਪ੍ਰਭਾਵ ਵੀ ਹੈ। trump ਪ੍ਰਭਾਵ ਜੇ ਕੈਨੇਡਾ ਤੇ ਪਿਆ ਤਾਂ ਕੀ ਹੁਣ trump ਤੇ ਮਾਰਕ ਕਾਰਨੀ ਪ੍ਰਭਾਵ ਆਸਟ੍ਰੇਲੀਆ ਦੇ ਵਿੱਚ ਪੈ ਸਕਦਾ?
Thank you, ਤੁਸੀਂ ਬਹੁਤ ਵਧੀਆ ਇਹ ਕੁਐਸਚਨ ਕੀਤਾ, ਮੈਂ ਵੀ ਚਾਹੁੰਦਾ ਸੀ ਇਹ। ਹਾਂ, ਇਹ ਕੁੱਲ ਦੁਨੀਆ ਦੇ ਉੱਤੇ ਪ੍ਰਭਾਵ ਹੈ ਜੀ ਟਰੰਪਿਜ਼ਮ ਦਾ, ਪਰ ਲੋਕਾਂ ਨੇ ਨਾ ਇੰਨਾ ਵਧੀਆ ਨਹੀਂ ਸਮਝਿਆ ਵੀ ਜੇ ਉਹ ਆਪਣੇ ਕਹਿ ਲਓ ਲੰਬੜਦਾਰੀ ਜਿਹੜੀ ਸਾਰੀ ਦੁਨੀਆ ਤੇ ਥੋਪਣੀ ਚਾਹੁੰਦੇ ਆ, ਵੀ ਅੱਜ ਕੱਲ੍ਹ ਜਿਹੜੇ ਯੂਥ ਆ ਜਾਂ ਆਸਟ੍ਰੇਲੀਅਨ ਯੂਥ ਆ, ਉਹ ਇੰਨਾ ਲਾਈਕ ਨਹੀਂ ਕਰਦਾ। ਉਹ ਕਹਿੰਦੇ ਵੀ ਆਸਟ੍ਰੇਲੀਅਨ ਆ ਅਸੀਂ, ਅਸੀਂ ਕਿਉਂ ਕਿਸੇ ਦੀ, ਅਸੀਂ ਨਹੀਂ ਪਰਵਾਹ ਕਿਸੇ ਦੀ ਮੰਨਦੇ। ਪਰ ਫੇਰ ਵੀ ਆਸਟ੍ਰੇਲੀਆ ਤੇ USA ਦੇ ਟਾਈ ਅਪ ਹੋਈਆਂ ਆ, ਦੋਨੇ ਭੈਣ ਭਰਾ ਹੀ ਆ, ਕੈਨੇਡਾ ਵੀ। ਪਰ ਕੈਨੇਡਾ ਨੂੰ ਵੀ ਜਿੱਦਾਂ ਆਪਣੀ ਲੱਤ ਥੱਲੇ ਲੰਘਾਉਣਾ ਚਾਹੁੰਦਾ ਸੀਗਾ, ਪਰ ਕੈਨੇਡੀਅਨਾਂ ਨੇ ਵੀ ਇੰਨਾ ਵਧੀਆ ਜਵਾਬ ਦਿੱਤਾ ਵੀ ਅਸੀਂ ਆਪਣੀ ਹੋਂਦ ਆਪਣੀ ਬਰਕਰਾਰ ਰੱਖਾਂਗੇ, ਖਾਸ ਕਰਕੇ ਪੰਜਾਬੀਆਂ ਨੇ ਵੀ, ਹੋਰ ਸਾਰਿਆਂ ਨੇ ਵੀ। ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਟਰੂਡੋ ਨੇ ਤਾਂ ਸਿੱਖਾਂ ਦੇ ਵਿੱਚ ਵੀ ਜਦੋਂ ਇਹ ਹੋਇਆ ਵੀ ਬਾਹਰੀ ਦਖਲ ਹੋਇਆ, ਉੱਥੇ ਦੇ ਗੁਰਦੁਆਰੇ ਦੇ ਪ੍ਰਧਾਨ ਨੂੰ ਜਦੋਂ ਰੌਲਾ ਪਿਆ, ਟਰੂਡੋ ਨੇ ਹਾਅ ਦਾ ਨਾਅਰਾ ਮਾਰਿਆ। ਇੱਥੇ ਬਣਦੀ ਆ ਗੱਲ, ਇਹ ਹਿਊਮਨਟੇਰੀਅਨ ਤੌਰ ਤੇ ਕਰਨੀ ਜ਼ਰੂਰੀ ਆ। ਉਹਨਾਂ ਨੇ ਜਦੋਂ ਉਸ ਪਾਰਟੀ ਨੇ, ਦੇਖੋ ਇਹ ਪੰਜਾਬ ਨਾਲ ਵੀ ਭਰਾ ਬੜੀ ਜੁੜਦੀ ਆ, ਮੇਰੇ ਹੁਣੇ ਮਨ 'ਚ ਆ ਰਿਹਾ ਸੀਗਾ ਵੀ ਉਹਨੇ ਉਹਦੇ ਉੱਤੇ ਦੋਸ਼ ਲੱਗੇ ਜਾਂ ਹੋਰ ਦੋਸ਼ ਲੱਗੇ, ਪਾਰਟੀ ਸਾਰੀ ਚੰਗੀ ਆ ਉਹ ਜਿਹੜੀ ਉਹਨਾਂ ਦੀ ਸੀਗੀ ਲਿਬਰਲ, ਤੇ ਇਸੇ ਤਰ੍ਹਾਂ ਉਹਨਾਂ ਨੇ ਇਹ ਆ ਵੀ ਕੰਜ਼ਰਵੇਟਿਵ ਨੂੰ ਭਾਵੇਂ ਹੁੰਗਾਰਾ ਮਿਲਿਆ ਵੀ ਆ ਜਾਂ ਜਗਮੀਤ ਸਿੰਘ ਦੀ ਕੁਰਬਾਨੀ ਹੋਈ ਆ, ਉਹਨੂੰ ਜਿੰਨਾ ਵੀ ਕੁਝ ਕੀਤਾ, ਤੇ ਇਹਨਾਂ ਨੇ ਪਰ ਆਮ ਲੋਕਾਈ ਦੇ ਲਈ, ਬਜ਼ੁਰਗਾਂ ਲਈ ਜਾਂ ਹੋਰ ਲੋਕਾਂ ਲਈ ਜੋ ਕੀਤਾ, ਪਾਰਟੀ ਨੂੰ ਬਚਾਉਣ ਦੀ ਖਾਤਰ ਉਹ ਲੀਡਰ ਪਿੱਛੇ ਹੋ ਗਿਆ, ਜਦ ਕਿ ਆਪਣੇ ਲੀਡਰ ਜਿਹੜੇ ਬੈਠੇ ਆ ਜੱਫਾ ਮਾਰ ਕੇ ਕੀਲੇ ਦੇ ਨਾਲ ਬੱਝੇ ਰਹਿੰਦੇ ਆ ਰੱਸਾ ਲੈ ਕੇ, ਉਹ ਪਾਰਟੀਆਂ ਨੂੰ ਖਤਮ ਕਰ ਜਾਂਦੇ ਖੇਤਰੀਆਂ ਨੂੰ, ਜਿਹਨਾਂ ਦੀਆਂ 100-100 ਸਾਲ ਦੀਆਂ ਕੁਰਬਾਨੀਆਂ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੁਸੀਂ ਜਾਣਦੇ ਆ। ਉਹ ਚਾਹੁੰਦੇ ਬਾਕੀ ਮਲੀਆ ਮੇਟ ਹੋ ਜਾਵੇ, ਸੱਤਿਆਨਾਸ਼ ਹੋ ਜਾਵੇ ਸਿੱਖੀ ਸਿਧਾਂਤਾਂ ਦਾ ਜਾਂ ਅਕਾਲੀਆਂ ਦਾ, ਪੰਜਾਬ ਦਾ, ਪਰ ਮੈਂ ਲੀਡਰਸ਼ਿਪ ਨਹੀਂ ਛੱਡਣੀ। ਪਰ ਹੁਣ ਤੁਸੀਂ ਦੇਖਿਆ ਉਹਨਾਂ ਨੇ ਆਪਣੀ ਹਾਰ ਨੂੰ ਮੰਨਦਿਆਂ ਹੋਇਆਂ, ਆਪਣੀ ਨੈਤਿਕਤਾ ਦੇ ਉੱਪਰ ਆਉਂਦਿਆਂ ਹੋਇਆਂ ਉਹਨਾਂ ਨੇ ਰਿਜ਼ਾਈਨ ਕਰਤਾ। ਪਰ ਮਿਸਟਰ ਟਰੂਡੋ ਨੇ ਪਹਿਲਾਂ ਹੀ ਰਿਜ਼ਾਈਨ ਕਰਤਾ ਸੀ, ਦੇਖਦੇ ਹੋਏ ਮਾਰਗਦਰਸ਼ਨ ਪਾਰਟੀ ਨੂੰ ਅੱਗੇ ਕੱਢ ਦਿੱਤਾ, ਵੋਟਾਂ ਸੀਟਾਂ ਹੋਰ ਜਿੱਤ ਦਿੱਤੀਆਂ। ਤੇ ਜੇ ਇਹ ਦੇਖਿਆ ਜਾਵੇ ਤਾਂ ਸਿੱਖਣਾ ਚਾਹੀਦਾ ਕੈਨੇਡੀਅਨ ਪੰਜਾਬ ਦੇ ਉੱਤੋਂ, ਕੈਨੇਡੀਅਨ ਪੰਜਾਬ ਹੀ ਅਸੀਂ ਕਹਾਂਗੇ ਹੁਣ, ਕੈਨੇਡੀਅਨ ਪੰਜਾਬ ਤੋਂ ਜੇ ਪੰਜਾਬ ਵਾਲੇ ਸੇਧ ਲੈ ਲੈਣ ਤਾਂ ਪੰਜਾਬ ਦੇ ਚੰਗੇ ਦਿਨ ਆ ਸਕਦੇ ਆ, ਕੋਈ ਵੀ ਪਾਰਟੀ ਹੋਵੇ ਤਾਂ ਉਹ ਇਹ ਦੇਖਿਆ ਜਾਵੇ ਵੀ ਲੋਕਾਂ ਦੇ ਭਲੇ ਦੀ ਖਾਤਰ ਜਾਂ ਪਾਰਟੀ ਦੇ ਭਲੇ ਦੀ ਖਾਤਰ, ਟੀਮ ਦੇ ਭਲੇ ਦੀ ਖਾਤਰ, ਸੰਗਤ ਦੇ ਭਲੇ ਦੀ ਖਾਤਰ।
ਜੀ
ਗੁਰਦੁਆਰਿਆਂ ਦੇ ਪ੍ਰਧਾਨ ਵੀ ਕਈ ਵਾਰੀ ਪ੍ਰਧਾਨਗੀ ਨਹੀਂ ਛੱਡਦੇ। ਹੁਣ ਇਹ ਗੱਲ ਕਹਿਣੀ, ਕਈ ਵਾਰੀ ਪ੍ਰਧਾਨ ਮੇਰੇ ਕਈ ਮਿੱਤਰ ਵੀ ਆ, ਪਰ ਮੈਂ ਇਹ ਕਹਿੰਦਾ ਵੀ ਚੰਗੇ ਵੀ ਹੁੰਦੇ ਆ, ਠੀਕ ਆ, ਵੀ ਜੇ ਉਹ ਬਹੁਸੰਮਤੀ ਨਾਲ ਚੁਣਦੇ ਆ that's good, ਪਰ ਜੇ ਪਾਰਟੀ ਦਾ ਜਾਂ ਨੁਕਸਾਨ ਹੁੰਦਾ ਕਮਿਊਨਿਟੀ ਦਾ ਤਾਂ ਉਹਨਾਂ ਨੂੰ ਪਿੱਛੇ ਹਟ ਜਾਣਾ ਚਾਹੀਦਾ। ਮਿਸਟਰ ਟਰੂਡੋ ਨੂੰ ਸਿੱਖ ਕੌਮ ਜਾਂ ਪੰਜਾਬੀ ਸਦਾ ਸਜਦਾ ਕਰਦੇ ਰਹਿਣਗੇ, ਇਦਾਂ ਹੀ ਸਰ ਜਗਮੀਤ ਸਿੰਘ ਨੂੰ ਵੀ, ਪਰ ਉਹ ਪਾਰਟੀ ਉੱਪਰ ਇਦਾਂ ਹੀ ਇੱਥੇ ਆ, ਜੇ ਕਿਤੇ ਕੋਈ ਪਾਰਟੀ ਹਾਰਦੀ ਆ ਤਾਂ ਦੂਜੇ ਦਿਨ ਹੀ ਉਸੇ ਰਾਤ ਨੂੰ ਉਹ ਬੰਦਾ ਰਿਜ਼ਾਈਨ ਕਰ ਜਾਂਦਾ।
ਜੀ ਜੀ
ਤੁਸੀਂ ਦੇਖ ਲਿਓ ਇਹਨਾਂ ਦੋਨਾਂ ਪਾਰਟੀਆਂ ਚੋਂ ਜਿਹੜੀ ਵੀ ਪਾਰਟੀ ਹਰੀ, ਉਸ ਪਾਰਟੀ ਦੇ ਮੁਖੀ ਨੂੰ ਉਦਣ ਹੀ ਰਾਤ ਨੂੰ ਰਿਜ਼ਾਈਨ ਕਰ ਦੇਣਾ, ਬਾਕੀਆਂ ਨੂੰ ਮੌਕਾ ਦੇਣਾ ਵੀ ਤੁਸੀਂ ਅੱਗੇ ਆਓ। ਜੇ ਇਹ ਇਹਨਾਂ ਦੇਸ਼ਾਂ ਤੋਂ ਸਿੱਖ ਲਿਆ ਜਾਵੇ, ਹੋਰ ਨਕਲਾਂ ਬਥੇਰੀਆਂ ਹੁੰਦੀਆਂ, ਤਾਂ ਮੇਰਾ ਖਿਆਲ ਆ ਪੰਜਾਬੀਆਂ ਦੇ ਕੋਆਪਰੇਸ਼ਨ ਬਾਹਰਲੇ ਦੇਸ਼ਾਂ ਨਾਲ ਸਿੱਖਣੀ ਬਹੁਤ ਜ਼ਰੂਰੀ ਬਣਦੀ ਆ। ਹਾਂ, ਤੁਸੀਂ ਇਹ ਗੱਲ ਕੀਤੀ ਸੀ ਵੀ ਇੱਥੇ ਵੀ ਟਰੰਪਿਜ਼ਮ ਦੀ, ਇੱਥੇ ਵੀ ਆਸਟ੍ਰੇਲੀਅਨ ਜਿਹੜੇ ਆ, ਜਿਹੜਾ ਯੂਥ ਆ, ਉਹ ਚਾਹੁੰਦਾ ਆ ਅਸੀਂ ਨਹੀਂ ਟੈਰਿਫ ਟੂਰਫ ਦੀ ਪਰਵਾਹ ਮੰਨਦੇ, ਅਸੀਂ ਆਪਣੀ ਹੋਂਦ ਵੱਖਰੀ ਰੱਖਣੀ ਆ, ਕਿਉਂਕਿ ਜ਼ਿਆਦਾਤਰ ਇੱਥੇ ਮਾਈਗ੍ਰੇਸ਼ਨ ਇੰਗਲੈਂਡ ਤੋਂ ਹੋਈ ਹੋਈ ਆ, 3% ਤੋਂ ਵੀ ਉੱਪਰ ਜ਼ਿਆਦਾ ਹੀ, ਤੇ ਉਦੋਂ ਬਾਅਦ ਇੰਡੀਅਨ ਦਾ ਵੀ ਨਾਂ ਆਉਂਦਾ।
ਜੀ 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 ਜੀ
ਇਹਦਾ ਪ੍ਰਭਾਵ ਆਉਣ ਵਾਲੇ ਸਮੇਂ 'ਚ ਕਾਫੀ ਪੈਣਾ। ਇਹ ਚਾਹੁੰਦੇ ਵੀ ਅਸੀਂ ਆਸਟ੍ਰੇਲੇਸ਼ੀਅਨ ਬਾਕੀ ਦੇਸ਼ਾਂ ਨਾਲ ਫਰੈਂਡਲੀ ਰੱਖੀਏ। ਸੋ ਇਸ ਕਰਕੇ ਟਰੰਪਿਜ਼ਮ ਦਾ ਬਹੁਤੀ ਦੇਰ ਦੇ ਲਈ ਇਹ ਜਿਹੜਾ ਦਬਦਬਾ ਆ ਲੰਬੜਦਾਰੀ ਦਾ, ਇਹ ਨਹੀਂ ਚੱਲਦੇ। ਮੇਰਾ ਖਿਆਲ ਲੱਗ ਰਿਹਾ ਹੁਣ ਤੱਕ ਦਾ ਜਿਹੜਾ ਸਰਵੇ ਆ ਰਿਹਾ ਉਹ ਇਹੀ ਆ ਵੀ ਆਸਟ੍ਰੇਲੀਅਨ ਆਪਣੇ ਮਨ ਦੇ ਅਨੁਸਾਰ, ਆਪਣੀ ਤਾਕਤ ਦੇ ਅਨੁਸਾਰ ਵੋਟ ਦਾ ਇਸਤੇਮਾਲ ਕਰਨਗੇ। ਪਰ ਜਿਹੜੀ ਤੁਸੀਂ ਗੱਲ ਕੀਤੀ ਆ, ਉਹ ਕਈ ਪਾਰਟੀਆਂ ਜਿਹੜੀਆਂ ਇੱਕ ਪਾਸੋਂ ਸੋਚਦੀਆਂ, ਉਹ ਬੜਾ ਪ੍ਰਭਾਵ ਕਰ ਰਹੀਆਂ ਵੀ ਉਹਦੀ ਰੀਸ ਉਦਾਂ ਹੀ ਚੱਲੋ, ਪਰ ਇਹ ਇੰਨਾ ਅਸਰ ਨਹੀਂ ਪੈਣ ਵਾਲਾ ਜੀ।
ਜੀ ਬਿਲਕੁਲ। ਤੁਸੀਂ ਦੇਖੋ ਵੀ ਇੱਕ ਅਹੁਦਾ ਛੱਡੇ ਨਾਲ ਇੱਕ ਵਿਅਕਤੀ ਨੇ ਇੱਕ ਆਗੂ ਦੇ ਤੌਰ ਤੇ ਅਸਤੀਫਾ ਦਿੱਤਾ ਤਾਂ ਉਸ ਦਾ ਰਿਜ਼ਲਟ ਕੀ ਨਿਕਲਿਆ ਕਿ ਲੋਕਾਂ ਨੇ ਦੁਬਾਰਾ ਪਸੰਦ ਕੀਤਾ ਤੇ ਬਿਨਾਂ ਕਿਸੇ ਗੈਪ ਤੇ, ਇਹ ਨਹੀਂ ਕਿ ਅਗਲੀ ਵਾਰੀ ਵੀ ਹਾਂ ਅੱਗੇ ਤੇ ਗੱਲ ਚਲੀ ਗਈ, ਨਹੀਂ, ਉਸੇ ਵਾਰੀ ਕੈਨੇਡਾ ਦੇ ਲੋਕਾਂ ਨੇ ਜਿਤਾ ਕੇ ਦੁਬਾਰਾ ਸੱਤਾ ਦੇ ਵਿੱਚ ਬਿਠਾਏ, ਕਿਉਂਕਿ ਲੋਕਾਂ ਨੂੰ ਇਸ ਗੱਲ ਦਾ ਯਕੀਨ ਹੋ ਗਿਆ ਕਿ ਜੇ ਲੀਡਰ ਤੋਂ ਪ੍ਰੋਪਰ ਕੰਟਰੀ ਨਹੀਂ ਚੱਲ ਰਹੀ ਤਾਂ ਹੋਰ ਕੋਈ ਲੀਡਰ ਉਸ ਨੂੰ ਟੇਕ ਓਵਰ ਕਰੇਗਾ ਤੇ ਪਹਿਲਾਂ ਵਾਲਾ ਅਸਤੀਫਾ ਦੇ ਸਕਦਾ। ਤੁਸੀਂ ਸੋਚੋ ਵੀ ਕਿੱਡੀ ਵੱਡੀ ਗੱਲ ਹੈ। ਅੱਗੇ ਗੱਲ ਵਧਾਂਗੇ ਤੇ ਕਰਨੈਲ ਜੀ ਗੱਲ ਕਰਾਂਗੇ ਪੰਜਾਬੀ ਮੁੰਡੇ ਏਕਮ ਦੇ ਬਾਰੇ। ਪਿਛਲੇ ਦਿਨੀ ਜਿਸ ਤਰ੍ਹਾਂ ਦਾ ਭਾਣਾ ਵਾਪਰਿਆ, ਉਸ ਦੀ ਆਸਟ੍ਰੇਲੀਆ ਦੇ ਵਿੱਚ ਮੌਤ ਹੋਈ, ਉਸ ਤੋਂ ਬਾਅਦ ਕਾਫੀ ਜ਼ਿਆਦਾ ਰੋਸ ਪ੍ਰਗਟਾਇਆ ਜਾ ਰਿਹਾ ਇਸ ਗੱਲ ਤੇ। ਬਹੁਤ ਥਾਵਾਂ ਤੇ ਖੁੰਡਾਂ ਤੇ ਕਹਿੰਦੇ ਚਰਚਾ ਵੀ ਇਸ ਗੱਲ ਦੀ ਛਿੜੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਇਕੱਠ ਵੱਡਾ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਅਖੰਡ ਪਾਠ ਸਾਹਿਬ ਜਾਂ ਸੁਖਮਨੀ ਸਾਹਿਬ, ਮੈਨੂੰ ਨਹੀਂ ਪਤਾ, ਤਾਂ ਤੁਸੀਂ ਜ਼ਿਆਦਾ ਜਾਣਕਾਰੀ ਦੇ ਸਕਦੇ ਹੋ, ਕਰਵਾਏ ਜਾ ਰਹੇ ਨੇ ਤੇ ਪਰਿਵਾਰਕ ਮਦਦ ਦੀ ਕੋਸ਼ਿਸ਼ ਵੀ ਆਸਟ੍ਰੇਲੀਆ 'ਚ ਵਸਦੇ ਸਿੱਖਾਂ ਵੱਲੋਂ ਕੀਤੀ ਜਾ ਰਹੀ ਹੈ ਜੀ।
ਹਾਂਜੀ, ਦੇਖੋ ਇਹ ਬਹੁਤ ਹੀ ਹੱਲੇ 18 ਕੁ ਸਾਲ ਦਾ ਸੀ ਮੁੰਡਾ ਏਕਮਜੋਤ ਸਿੰਘ ਸਾਹਨੀ, ਜੋ ਕਿ ਆਪਸੀ ਮਾੜਾ ਮੋਟਾ ਤਕਰਾਰ ਹੋਇਆ ਤੇ ਉਹ ਬੰਦੇ ਨੇ ਲਾਅ ਨੂੰ ਹੱਥ ਲੈਂਦਿਆਂ ਹੋਇਆ, ਦੂਜੇ ਦੂਜੇ ਬੰਦੇ ਨੇ ਲਾਅ ਨੂੰ ਆਪਣੇ ਹੱਥ ਵਿੱਚ ਲੈਂਦਿਆਂ ਤਾਂ ਗੋਲੀ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਮਾੜੀ ਜਿਹੀ ਗੱਲ ਤੋਂ। ਇਸ ਗੱਲ ਦਾ ਬਹੁਤ ਸਾਰੇ ਲੋਕਾਂ ਨੇ ਬੁਰਾ ਮਨਾਇਆ ਆ। ਅਸੀਂ ਵੀ ਉਸ ਪਰਿਵਾਰ ਦੇ ਨਾਲ ਦੁੱਖ ਵਿੱਚ ਸ਼ਰੀਕ ਹਾਂ ਗਲੋਬਲ ਪੰਜਾਬ ਵੱਲੋਂ, ਤੇ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਦੀ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਵੱਲੋਂ ਸੁਖਮਨੀ ਸਾਹਿਬ ਦੇ ਪਾਠ ਤੇ ਅਰਦਾਸ ਸਮਾਗਮ 4 ਮਈ ਦਿਨ ਐਤਵਾਰ ਨੂੰ ਦੁਪਹਿਰੇ 2 ਤੋਂ 4 ਵਜੇ ਰੱਖਿਆ ਹੋਇਆ ਹੈ। ਸਮੂਹ ਸੰਗਤਾਂ ਨੇ ਦਰਸ਼ਨ ਦੇਣ ਦੇ ਲਈ ਕਿਰਪਾਲਤਾ ਕਰਨੀ ਤੇ ਹੋਰ ਗੁਰੂ ਘਰਾਂ ਵਿੱਚ ਵੀ, ਨਿਊ ਕਾਸਲ ਦੇ ਵਿੱਚ ਵੀ ਇੱਦਾਂ ਉੱਥੇ ਗੁਰਦੁਆਰੇ 'ਚ ਘਰ 'ਚ ਵੀ ਹੋਊਗਾ। ਪਰ ਇਸ ਗੱਲ ਦਾ ਬਹੁਤ ਸਾਰੀ ਕਮਿਊਨਿਟੀ ਨੂੰ ਦਰਦ ਹੋਇਆ ਵੀ ਅਚਨਚੇਤ ਮਾੜੀ ਮੋਟੀ ਬਹਿਸ ਹੁੰਦਿਆਂ ਤੇ ਤੁਸੀਂ ਉਹ ਬੰਦੇ ਨੇ, ਜਿੱਦਾਂ ਅੱਜ ਕੱਲ੍ਹ ਯੂਥ ਦੇ ਵਿੱਚ ਅਰਾਜਕਤਾ ਇੰਨੀ ਵਧੀ ਹੋਈ ਹੈ ਕੈਨੇਡਾ ਜਾਂ ਇੱਧਰ ਵੀ ਕਿਤੇ ਵੀ, ਜਾਂ ਕਹਿ ਲਓ ਵੀ ਉੱਥੇ ਵੀ ਕਈ ਵਾਰੀ ਗੇਮਾਂ ਦੇ ਵਿੱਚ ਵੀ ਇੱਦਾਂ ਹੋ ਜਾਂਦਾ, ਪੰਜਾਬ ਦੇ ਵਿੱਚ ਵੀ ਕੱਢ ਕੇ ਗੋਲੀ। ਇਹ ਰੁਝਾਨ ਨੂੰ ਰੋਕਣ ਵਾਸਤੇ ਸਾਰਿਆਂ ਨੂੰ ਹਾ ਦਾ ਨਾਅਰਾ ਮਾਰਨ ਵਾਸਤੇ ਅਰਦਾਸ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਨੀ ਤੇ ਪਰਿਵਾਰ ਨੂੰ ਗੁਰੂ ਮਹਾਰਾਜ ਅੱਗੇ ਅਰਦਾਸ ਆ ਵੀ ਉਹ ਭਾਣਾ ਮੰਨਣ ਦਾ ਬਲ ਬਖਸ਼ਣ ਜੀ।
ਜੀ, ਗੱਲ ਕਰਾਂਗੇ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਸਬੰਧ ਦੇ ਵਿੱਚ, ਕਿਉਂਕਿ ਉਹਨਾਂ ਦਾ ਪ੍ਰਕਾਸ਼ ਦਿਹਾੜਾ ਜਿਸ ਤਰ੍ਹਾਂ ਵੱਡੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਆਸਟ੍ਰੇਲੀਆ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਵੱਡੇ ਪੱਧਰ ਤੇ ਸੰਗਤ ਪਹੁੰਚੀ। ਸੋ ਕਿਸ ਤਰ੍ਹਾਂ ਦਾ ਰੁਝਾਨ ਰਿਹਾ, ਕਿੰਨਾ ਕੁ ਲੋਕ ਉਤਸ਼ਾਹਿਤ ਸੀ, ਕਿੰਨਾ ਕੁ ਸੰਗਤ ਦੇ ਵੱਲੋਂ ਇੱਥੇ ਆਪਣਾ ਯੋਗਦਾਨ ਪਾਇਆ ਗਿਆ ਕਰਨੈਲ ਜੀ?
ਹਾਂਜੀ, ਦੇਖੋ ਭਾਵੇਂ ਵਰਕਿੰਗ ਡੇ ਆ ਜਾਂਦੇ ਆ ਸਾਡੇ ਉਹਨਾਂ ਦੇ ਦਿਨਾਂ ਦੇ ਵਿੱਚ, ਪਰ ਉਹ ਸੰਗਤਾਂ ਜਾਂ ਗੁਰੂ ਘਰਾਂ ਦੇ ਵਿੱਚ ਆਪਣੇ ਵਿਰਸੇ ਨੂੰ ਯਾਦ ਰੱਖਦਿਆਂ ਹੋਇਆਂ ਗੁਰਮੁਖੀ ਦੇ ਦਾਤੇ ਤੇ ਗੁਰਭਗਤੀ ਦੀ ਮੂਰਤ ਤੇ ਸ਼ਕਤੀ ਦੀ ਵੀ ਮੂਰਤ ਮੈਂ ਕਹਿ ਸਕਦਾ, ਕਿਉਂਕਿ ਇਹ ਧੰਨ ਧੰਨ ਗੁਰੂ ਅੰਗਦ ਦੇਵ ਜੀ ਨੇ ਹੀ ਗੁਰਮੁਖੀ ਦੀ ਲਿਪੀ, ਜਿਹਦੇ ਵਿੱਚ ਆਪਾਂ ਹੁਣ ਗੱਲ ਕਰ ਰਹੇ ਹਾਂ ਜਾਂ ਲਿਖਦੇ ਹਾਂ ਜਾਂ ਪੜ੍ਹਦੇ ਹਾਂ, ਆਪਣਾ ਇਹ ਸਾਧਨ ਬਣਾ ਕੇ ਸਾਨੂੰ ਦਿੱਤਾ। ਇਹ ਇੱਕ ਬਹੁਤ ਹੀ ਵੱਡੀ, ਬਹੁਤ ਹੀ ਅਲੌਕਿਕ ਗੱਲ ਹੀ ਕਹਿ ਸਕਦੇ ਹਾਂ, ਜਿਹਦੇ ਨਾਲ ਕਿ ਉਹਨਾਂ ਨੇ ਸਾਡੇ ਤੇ ਕਿਰਪਾ ਕੀਤੀ, ਜਿਹਦੇ ਨਾਲ ਇਹ ਪੰਜਾਬੀ ਮਾਖਿਓ ਮਿੱਠੀ ਜਾਂ ਪੰਜਾਬੀ ਸਾਹਿਤ ਦੇ ਵਿੱਚ ਮਣਾ ਮੂੰਹੀ ਇੱਕ ਗੋਲਡ ਦੀ ਤਰ੍ਹਾਂ ਇਹ ਭਰ ਦਿੱਤਾ। ਸੋ ਇਹੀ ਪਿਆਰ ਗੁਰਮੁਖੀ ਦਾ ਆਪਸ ਵਿੱਚ ਹੀ, ਉਹਦੇ ਵਿੱਚ ਹੀ ਗੁਰਬਾਣੀ ਰਚੀ ਗਈ ਸਾਰੀ, ਉਸ ਦੇ ਉੱਤੇ ਅਸੀਂ ਮੱਥਾ ਰੋਜ਼ ਟੇਕਦੇ ਹਾਂ, ਨਤਮਸਤਕ ਹੁੰਦੇ ਹਾਂ। ਉਹਨਾਂ ਗੁਰੂਆਂ ਦੀ ਸ਼ਕਤੀ ਨੂੰ ਦੇਖਦੇ ਹਾਂ। ਸ਼ਕਤੀ ਮੈਂ ਤਾਂ ਕਹਿ ਰਿਹਾ ਵੀ ਉਹਨਾਂ ਨੇ ਹੀ ਪ੍ਰਭ ਮੱਲ ਅਖਾੜੇ ਭਲਵਾਨਾਂ ਦੇ ਜਿਹੜੇ ਸਭ ਤੋਂ ਪਹਿਲਾਂ ਉਹਨਾਂ ਨੂੰ ਸਿੱਖਿਆ ਤੇ ਭਲਵਾਨਾਂ ਦੇ ਆਪਸ ਵਿੱਚ ਹੀ ਕੁਸ਼ਤੀਆਂ ਦੇ ਮੁਕਾਬਲੇ ਕਰਾਉਣੇ ਸ਼ੁਰੂ ਕੀਤੇ। ਸੋ ਮੇਰੀ ਅੱਜ ਹੀ ਬੇਨਤੀ ਹੁੰਦੀ ਸੀ, ਬੇਨਤੀ ਕੀਤੀ ਪ੍ਰਧਾਨ ਕ੍ਰੇਗੀਬਰਨ ਦੇ ਗੁਰਦੁਆਰਾ ਸਾਹਿਬ ਸਰਦਾਰ ਪਰਮਜੀਤ ਸਿੰਘ ਹੁਣੀ ਅਵੇਲੇਬਲ ਸੀਗੇ। ਉਹ ਕਹਿੰਦੇ ਵੀ ਅਸੀਂ ਅਗਲੇ ਸਾਲ ਤੋਂ ਜਿੱਦਾਂ ਜਿੱਦਾਂ ਗੁਰੂ ਸਾਹਿਬਾਨਾਂ ਦੇ ਨਾਲ ਨਾਲ ਉਹਨਾਂ ਦੇ ਜੀਵਨ ਵਿਚਰਦੇ ਸੀਗੇ, ਉਦਾਂ ਹੀ ਅਸੀਂ ਬਾਹਰ ਵਾਲੇ ਗੁਰਦੁਆਰਿਆਂ ਦੇ ਵਿੱਚ ਕੋਸ਼ਿਸ਼ ਕਰਾਂਗੇ ਉਹੀ ਦਿਹਾੜੇ ਮਨਾਇਆ ਕਰੀਏ। ਅਗਲੇ ਸਾਲ ਤੋਂ ਉਹ ਵਰਲਡ ਚੈਂਪੀਅਨਸ਼ਿਪ ਰੈਸਲਿੰਗ ਦੀ ਭਲਵਾਨਾਂ ਦੀ ਮਨਾਇਆ ਕਰਨਗੇ ਕ੍ਰੇਗੀਬਰਨ ਗੁਰਦੁਆਰਾ ਸਾਹਿਬ ਵਿਕਟੋਰੀਆ ਦਾ। ਧੰਨਵਾਦੀ ਅਸੀਂ ਉਹਨਾਂ ਦਾ ਜੀ ਇਸ ਫੈਸਲੇ ਲਈ, ਉਹਨਾਂ ਨੇ ਸਹਿਯੋਗ ਦਿੱਤਾ। ਬੇਨਤੀ ਕਰਦੇ ਹਾਂ ਸਰ ਮਹਿੰਗਾ ਸਿੰਘ ਇੱਥੇ ਦੇ ਪ੍ਰਧਾਨ ਵੀ ਆ, ਉਹ ਆਪ ਵੀ ਭਲਵਾਨ ਰਹੇ ਆ, ਵੀ ਉਹ ਵੀ ਇਦਾਂ ਹੀ ਕਰਨ ਤੇ ਸਾਡੇ ਆਉਣ ਵਾਲੇ ਜਨਰੇਸ਼ਨਾਂ ਨੂੰ ਪਤਾ ਲੱਗੇ ਵੀ ਸਾਡੇ ਗੁਰੂ ਸਾਹਿਬਾਨਾਂ ਨੇ ਸਿਹਤ ਦੇ ਵਾਸਤੇ, ਚੰਗੇ ਵਾਸਤੇ ਕੰਮਾਂ ਲਈ, ਜਿੱਦਾਂ ਆਪਾਂ ਅੱਗੇ ਵੀ ਕਿਹਾ ਸੀ ਖੇਡਾਂ ਵੀ ਹੁੰਦੀਆਂ, ਇਸੇ ਤਰ੍ਹਾਂ ਭਲਵਾਨਾਂ ਦਾ ਸਭ ਤੋਂ ਪਹਿਲਾਂ ਹੀ ਗੁਰੂ ਅਰਜਨ ਦੇਵ, ਗੁਰੂ ਹਰਗੋਬਿੰਦ ਸਾਹਿਬ ਨੇ ਤਾਂ ਕੀਤਾ ਹੀ ਕੀਤਾ ਸੀ, ਪਰ ਗੁਰੂ ਅੰਗਦ ਦੇਵ ਜੀ ਤੋਂ ਇਹ ਸ਼ੁਰੂਆਤ ਚੰਗੀ ਸਿਹਤ ਬਾਰੇ ਜੋ ਦੁਨੀਆ ਤੇ ਹੁਣ ਲੋੜ ਆ ਮਾਨਸਿਕਤਾ ਦੀ, ਉਹ ਜ਼ਰੂਰੀ ਆ। ਇਹ ਦਿਨ ਵੱਡੇ ਪੱਧਰ ਤੇ ਮਨਾਏ ਗਏ ਤੇ ਸੈਮੀਨਾਰ ਵੀ ਹੋਇਆ ਕਰਨਗੇ, ਹੋਰ ਵੀ ਇਹਦੇ ਵਾਸਤੇ ਅੱਗੋਂ ਹੱਲੇ ਜਿੱਦਾਂ ਵੀਕਐਂਡ ਆਉਣੇ ਤੇ ਮਨਾਏ ਜਾ ਵੀ ਰਹੇ ਆ।
ਜੀ, ਤੇ ਅੱਗੇ ਗੱਲ ਕਰਨੈਲ ਜੀ ਕਰਾਂਗੇ। ਇੱਕ ਸਿੱਖ ਲੇਨ ਹੈ ਜਿਹੜੀ ਕਿ ਸੜਕ ਦਾ ਨਾਮ ਬਦਲ ਕੇ ਸਿੱਖ ਲੇਨ ਕੀਤਾ ਜਾ ਰਿਹਾ ਆਸਟ੍ਰੇਲੀਆ ਦੇ ਵਿੱਚ। ਇਹ ਕਿਹੜਾ ਰੋਡ ਹੈ, ਕਿਹੜਾ ਲਿੰਕ ਰੋਡ, ਕਿੱਥੋਂ ਕਿੱਥੋਂ ਤੱਕ ਕੀਤਾ ਜਾ ਰਿਹਾ ਹੈ ਤੇ ਕਹਿੰਦੇ ਕਿ ਦੋ ਸਿੱਖਾਂ ਦੀ ਯਾਦ ਦੇ ਵਿੱਚ ਕੀਤਾ ਜਾ ਰਿਹਾ, ਉਹਨਾਂ ਦਾ ਜ਼ਿਕਰ ਜ਼ਰੂਰ ਕਰੋ।
ਹਾਂਜੀ, ਤਿੰਨ ਜ਼ਿਆਦਾਤਰ ਤਾਂ ਦੇਖਿਆ ਜਾਵੇ ਪ੍ਰਭ, ਇਹ ਸਭ ਤੋਂ 1900 ਦੇ ਵਿੱਚ ਪਹਿਲੇ ਪਹਿਲੇ ਟਾਈਮ ਦੇ ਵਿੱਚ ਸਿੱਖ ਜਦੋਂ ਇੱਥੇ ਸਭ ਤੋਂ ਪਹਿਲਾਂ ਆਏ ਆ, ਉਹਨਾਂ ਨੂੰ ਇੱਥੇ ਦੀ ਗੌਰਮੈਂਟ ਨੇ ਤਾਂ ਇਹ ਕਿਹਾ ਵੀ ਦੀ ਪਾਇਓਨੀਅਰ ਸਿੱਖਸ, ਜਿਹੜੇ ਕਿ ਮੁੱਢਲੇ ਸਾਡੇ ਬਾਨੀ ਇੱਥੇ ਪਹੁੰਚੇ। ਹੁਣ ਦੇਖਿਆ ਜਾਵੇ ਤਾਂ ਜਿਹੜੇ ਮੁੱਢਲੇ ਬਾਨੀ ਪਹੁੰਚਦੇ ਆ ਤੇ ਉਹੀ ਸਾਰਿਆਂ ਦਾ ਰਾਹ ਦਸਾਰਾ ਬਣਦੇ ਆ, ਉਹੀ ਮਾਰਗਦਰਸ਼ਨ ਕਰਦੇ ਆ। ਇਹਨਾਂ ਤਿੰਨਾਂ ਹੀ ਸਿੱਖਾਂ ਨੇ, ਜੋ ਕਿ ਸਰਦਾਰ ਸੱਜਣ ਸਿੰਘ, ਸਰਦਾਰ ਪੋਲਾ ਸਿੰਘ, ਸਰਦਾਰ ਰੋਹਰ ਸਿੰਘ ਵਰਗੇ ਪਾਇਨੀਅਰਾਂ ਦੀਆਂ ਕਹਾਣੀਆਂ ਨੂੰ ਜਾਂ ਉੱਥੇ ਦੀ ਜੀਵਨ ਜਾਂਚ ਨੂੰ ਦੇਖਦੇ ਆ, ਉਸ ਪਿੰਡ ਦੇ ਵਿੱਚ ਉਹ ਰਹਿੰਦੇ ਹੁੰਦੇ ਸੀ, ਡੁਗਾਰਾ ਨਾਮ ਦਾ ਪਿੰਡ ਆ, ਪਰਥ ਦੇ ਵਿੱਚ ਆਉਂਦਾ ਵੈਸਟਰਨ ਆਸਟ੍ਰੇਲੀਆ 'ਚ। ਉੱਥੇ ਉਸ ਪਿੰਡ ਦੀ ਜਿਹੜੀ ਸੜਕ ਜਾਂਦੀ ਆ, ਉਹਦਾ ਨਾਂ ਹੁਣ ਉਹਨਾਂ ਨੇ ਸਿੱਖ ਲੇਨ ਰੱਖ ਦਿੱਤਾ ਗਿਆ ਲਾਸਟ ਵੀਕਾਂ ਦੇ ਵਿੱਚ। ਇਹਦੇ ਵਿੱਚ ਇਹ ਬਹੁਤ ਹੀ ਮਾਣ ਸਨਮਾਨ ਦੀ ਗੱਲ ਆ ਸਾਡੇ ਲਈ, ਸਿੱਖ ਕੌਮ ਲਈ ਜਸ਼ਨਾਂ ਦੀ ਗੱਲ ਆ, ਇੱਕ ਭਾਈਚਾਰਕ ਨੂੰ ਜੋੜਨ ਦੀ ਗੱਲ ਆ, ਹਰੇਕ ਭਾਈਚਾਰਕ ਮਾਣ ਦੇਣ ਦੀ ਗੱਲ ਆ ਵੀ ਹੁਣ ਅਸੀਂ ਇਹ ਤਾਂ ਨਹੀਂ ਕਹਿਣਾ ਚਾਹੁੰਦੇ ਜਿਹੜੀਆਂ ਇੱਥੇ ਦਾ ਮੀਡੀਆ ਤੁਹਾਡਾ ਪਾਉਂਦਾ ਹੁੰਦਾ ਵੀ ਫਲਾਨੇ ਇਹ ਤੇ ਉਹ ਆ ਗਏ ਜਾਂ ਅੱਤਵਾਦੀ ਆ ਗਏ ਜਾਂ ਉਹ ਆ ਗਏ ਜਾਂ ਇਹ ਜੀ ਕਿਸਾਨਾਂ ਨੂੰ ਉਹ ਕਰ ਦਿਓ ਜਾਂ ਉਹਨਾਂ ਨੂੰ ਬਿਠਾਈ ਰੱਖੋ। ਇਹ ਗੌਰਮੈਂਟ ਚਾਹੁੰਦੀ ਆ ਵੀ ਇਹਨਾਂ ਦੇ ਪੁਰਖਿਆਂ ਨੇ ਇੰਨੇ ਵਧੀਆ ਕੰਮ ਕੀਤੇ, ਇਹਨਾਂ ਨੂੰ, ਇਹਨਾਂ ਲੋਕਾਂ ਦੀ ਸਭ ਤੋਂ ਪਹਿਲਾਂ ਸੁਣੋ।
ਇਹਨਾਂ ਲੋਕਾਂ ਨੇ ਕੋਵਿਡ ਵਿੱਚ ਕੰਮ ਕੀਤੇ, ਪਹਿਲਾਂ ਸੁਣੋ, ਇਹਨਾਂ ਨੂੰ ਸੜਕ ਤੇ ਬਿਠਾਉਣਾ ਬਿਲਕੁਲ ਨਹੀਂ ਚਾਹੀਦਾ, ਇਹਨਾਂ ਦੀ ਗੱਲ ਸੁਣੋ, ਬਸ ਇੰਨਾ ਕੁ ਹੀ ਫਰਕ ਆ। ਕਿਉਂਕਿ ਤੁਹਾਡਾ ਯੂਥ ਉਸ ਆਜ਼ਾਦੀ ਨੂੰ ਨਕਾਰ ਕੇ ਸੋ ਕਾਲਡ ਜਿਹੜੀ ਆਜ਼ਾਦੀ ਆ, ਉਹ ਸਾਰਾ ਹੱਲੇ ਸਾਰੇ ਧਰਮਾਂ ਦਾ ਹੀ ਸਾਰਾ ਹੀ ਬਾਹਰ ਨੂੰ ਤੁਰਿਆ ਆ, ਕਿਉਂਕਿ ਉਹਨਾਂ ਨੂੰ ਆਜ਼ਾਦੀ ਨਾਂ ਦੀ ਉੱਥੇ ਕੋਈ ਚੀਜ਼ ਦਿਸਦੀ ਨਹੀਂ, ਨਾ ਉਹਨਾਂ ਨੂੰ ਕੋਈ ਫਿਊਚਰ ਦਿਸਦਾ ਆ ਜਿਹਨੂੰ ਕੋਈ ਰੋਕ ਲਾਈ ਸਾਵੇ। ਹਰੇਕ ਕੋਈ ਆਪਣੇ ਏਜੰਡੇ ਦੇ ਵਿੱਚ ਪਾਰਟੀਆਂ ਆਉਂਦੀਆਂ ਜ਼ਰੂਰ ਆ, ਪਰ ਉਹ ਨਹੀਂ ਹੁੰਦੀ। ਇਸ ਕਰਕੇ ਅਸੀਂ ਇਹ ਮਾਣ ਮਹਿਸੂਸ ਕਰਦੇ ਹਾਂ ਵੀ ਇਹ ਗੌਰਮੈਂਟਾਂ ਇਹ ਗੱਲਾਂ ਨੂੰ ਚਾਹੇ 100 ਸਾਲ ਪਹਿਲਾਂ ਹੋਈਆਂ ਤੋਂ ਜ਼ਿਆਦਾ ਵੀ ਉਹਨਾਂ ਨੂੰ ਹੱਲੇ ਵੀ ਜ਼ਿਆਦਾ ਯਾਦ ਰੱਖਦੇ ਆ। Thanks to the Australian government ਦਾ, ਜਿਨ੍ਹਾਂ ਨੇ ਕਿ ਸਿੱਖ ਲੇਨ ਦਾ ਨਾਂ ਰੱਖਿਆ। ਆਉਣ ਵਾਲੇ ਸਮੇਂ 'ਚ ਵੀ ਅਸੀਂ ਇਹੀ ਆਸਾ ਰੱਖਦੇ।
ਜੀ, ਅੱਗੇ ਵਧਾਂਗੇ, ਗੱਲ ਕਰਾਂਗੇ ਸੁਪਰ 6 ਸੈਲੀਬ੍ਰੇਸ਼ਨ ਦੀ। ਕਰਨੈਲ ਜੀ, ਇਹਨਾਂ ਦੇ ਵੱਲੋਂ ਆਪਣੀ 15ਵੀਂ ਐਨੀਵਰਸਰੀ ਇਸ ਵਾਰ ਮਨਾਈ ਗਈ ਤੇ ਅਲੱਗ-ਅਲੱਗ ਤਰ੍ਹਾਂ ਦੇ ਖੇਡਾਂ ਨਾਲ ਸੰਬੰਧਿਤ ਕੰਪੀਟੀਸ਼ਨ ਹੈ ਜਿਹੜੇ ਉਹ ਕਰਾਏ ਗਏ। ਕਿਸ ਤਰ੍ਹਾਂ ਦੇ ਕੰਪੀਟੀਸ਼ਨ ਰਹੇ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ, ਜਿਹੜੇ ਦਰਸ਼ਕ ਦੇਖਣ ਆਏ ਸੀ ਤੇ ਪਲੇਅਰ ਸੀ ਜਿਹੜੇ, ਉਹਨਾਂ ਦਾ ਕਿਸ ਤਰ੍ਹਾਂ ਦਾ ਰਿਸਪਾਂਸ ਸੀ?
ਦੇਖੋ, ਹੈ ਤਾਂ ਸਾਰਿਆਂ ਦਾ ਹੀ ਬਹੁਤ ਵਧੀਆ ਸੀਗਾ ਰਿਸਪੌਂਸ, ਸਾਰਿਆਂ ਦਾ ਹੀ ਯੋਗਦਾਨ ਕਮੇਟੀ ਵੱਲੋਂ ਹੁੰਦਾ। ਤੇ ਇੱਥੇ ਇਹ ਵੀ ਦੱਸ ਦਈਏ ਵੀ ਉਹਨਾਂ ਨੇ ਤੁਹਾਨੂੰ ਦਿਖਾਣੇ ਆ ਅਸੀਂ ਵੀ ਬਹੁਤ ਸੰਮਤੀ ਦੇ ਨਾਲ ਅਗਲੀ ਕਮੇਟੀ ਵੀ ਆਰਾਮ ਨਾਲ ਚੁਣ ਲਈ ਆ, ਕੋਈ ਪ੍ਰੋਬਲਮ ਨਹੀਂ ਆਈ, ਏਦਾਂ ਏਦਾਂ ਚੱਲੀ ਜਾਂਦੇ ਆ। ਪਰ ਸੁਪਰ 6 ਦੇ ਜਿਹੜੀ ਮੀਡੀਆ ਰਿਲੀਜ਼ ਆ, ਉਹ ਸਾਡੇ ਬਲਰਾਜ ਸਿੰਘ ਓਗਰਾ ਜੀ ਉਹਨਾਂ ਨੇ ਭੇਜੀ ਆ। ਉਹਨਾਂ ਦੀ ਐਤਕੀ ਪ੍ਰਾਪਤੀਆਂ ਜਿਹੜੀਆਂ ਉਹ 5 ਟੀਮਾਂ ਦੇ ਵਿੱਚ ਨੰਬਰ 1 ਡਿਵੀਜ਼ਨ ਜਿਹੜੀ ਵੂਮਨ ਬਾਸਕਟਬਾਲ ਦੇ ਚੈਂਪੀਅਨ ਰਹੇ ਆ, ਉਹ ਡਿਵੀਜ਼ਨ 2 ਦੇ ਵਿੱਚ ਵੂਮਨ ਬਾਸਕਟਬਾਲ ਦੇ ਵੀ ਚੈਂਪੀਅਨ ਆ, ਅੰਡਰ 16 ਬॉयਜ਼ ਦੀ basketball champion, under 12 mixed basketball champion, open woman ਦੇ ਵਿੱਚ ਵੀ ਚੈਂਪੀਅਨ ਟੀਮਾਂ ਉਹਨਾਂ ਦੀਆਂ ਚੈਂਪੀਅਨ ਹੀ ਲਗਾਤਾਰ ਰਹਿਣ ਕਰਕੇ ਇਹ ਇੱਕ ਉਹਨਾਂ ਨੂੰ ਉਹਨਾਂ ਦੀ ਮਿਹਨਤ ਦੀ, ਸਾਰੇ ਸਾਲ ਦੀ ਕਮਾਈ ਦੀ, 6 ਮਹੀਨਿਆਂ ਦੀ ਜਾਂ ਹੋਰ ਸਾਰਿਆਂ ਦੀ ਇਹ ਦਾਦ ਦੇਣੀ ਬਣਦੀ ਆ ਤੇ ਉਹਨਾਂ ਦੇ ਯੋਗਦਾਨ ਦੀ ਵੀ। ਤੇ ਇਸੇ ਤਰ੍ਹਾਂ ਮੈਨਸ ਵਾਲੀਬਾਲ ਥਰਡ ਪਲੇਸ ਆ। ਪਾਵਰ ਲਿਫਟਿੰਗ 'ਚ ਵੀ ਮਹਿਮਾ ਬੇਦੀ ਨੇ ਵੂਮਨ ਚੈਂਪੀਅਨਸ਼ਿਪ, ਵੂਮਨ ਦੇ ਵਿੱਚੋਂ ਵੇਟ ਲਿਫਟਿੰਗ ਚੈਂਪੀਅਨਸ਼ਿਪ ਜਿੱਤੀ। ਤੋਂ ਸਾਰੇ ਹੀ ਕਲੱਬ ਦਾ ਯੋਗਦਾਨ ਹੁੰਦਾ, ਬਹੁਤਿਆਂ ਹੋਰਾਂ ਦਾ ਵੀ ਹੁੰਦਾ, ਪਰ ਅਸੀਂ ਇਹ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ ਵੀ ਸਿਹਤ ਦੇ ਵਾਸਤੇ ਵੀ, ਹੋਰ ਕੰਮਾਂ ਲਈ ਵੀ ਇਹਨਾਂ ਦਾ ਬਹੁਤ ਯੋਗਦਾਨ ਹੈ। ਧੰਨਵਾਦੀ ਅਸੀਂ ਇਹਨਾਂ ਦੇ ਵੀ ਤੇ ਅੱਗੋਂ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹਾਂ।
ਜੀ ਕਰਨੈਲ ਜੀ, ਇੱਕ ਨਾ ਆਉਣ ਵਾਲੇ ਦਿਨਾਂ ਦੀ ਗੱਲ ਕਰਾਂਗੇ। 3 ਮਈ ਨੂੰ ਜਿੱਥੇ ਵੋਟਾਂ ਨੇ, ਤਾਂ ਉੱਥੇ ਹੀ 4 ਮਈ ਨੂੰ ਵੀ ਵੱਡੇ ਵਿਸਾਖੀ ਮੇਲੇ ਮਨਾਏ ਜਾ ਰਹੇ ਨੇ। ਦੋ ਵਿਸਾਖੀ ਮੇਲੇ ਨੇ 4 ਮਈ ਨੂੰ ਆਸਟ੍ਰੇਲੀਆ ਦੇ ਵਿੱਚ, ਜਿੱਥੇ ਕਹਿੰਦੇ ਵੋਟਾਂ ਵੋਟਾਂ ਪਾ ਕੇ ਕਹਿੰਦੇ ਜਦੋਂ ਠੰਡੇ ਜੇ ਹੋਵੋ, ਸ਼ਾਂਤ ਜੇ ਹੋ ਜਾਓ, ਉਦੋਂ ਫਿਰ ਗੁਰੂ ਘਰ ਦੇ ਵਿੱਚ ਜ਼ਰੂਰ ਪਹੁੰਚੋ। ਸੋ ਕਿੱਥੇ ਕਿੱਥੇ ਪ੍ਰੋਗਰਾਮ ਨੇ ਵਿਸਾਖੀ ਦੇ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਇਹਨਾਂ ਬਾਰੇ ਜ਼ਰੂਰ, ਤਾਂ ਕਿ ਜਿਹੜੀ ਸੰਗਤ ਆ ਪਹੁੰਚ ਸਕੇ।
ਪ੍ਰਭ, ਜਿਹੜੀ ਗੱਲ ਮੈਂ ਕਹਿਣੀ ਸੀ ਨਿੱਕੇ ਭੈਣ ਜੀ, ਤੁਸੀਂ ਉਹ ਪਹਿਲਾਂ ਹੀ ਕਹਿ ਦਿੱਤੀ ਵੀ ਵੋਟਾਂ ਵੂਟਾਂ ਦੀ ਗਰਮੀ ਚੱਲਦੀ ਪਈ ਆ, ਦੋਨੇ ਪਾਸੇ ਧੜੇ ਲੱਗੇ ਹੋ ਆ, ਹੀਟ ਬੜੀ, ਸੀਟ ਬੜੀ ਹੌਟ ਆ ਇਹ, ਉਹ ਸਾਰੇ ਠੰਡੇ ਹੋ ਗਏ। ਤੁਸੀਂ ਕਹਿ ਤਾ, ਮੈਂ ਧਨੀ ਰਾਮ ਵਾਲੀ ਚਾਤਰਿੰਗ ਵਾਲੀਆਂ ਗੱਲਾਂ ਦਰਸਾ ਦਿੰਦਾ। ਕੱਛੇ ਮਾਰ ਬੰਜਲੀ ਆਨੰਦ ਛਾ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ, ਤੂੜੀ ਤੰਦ ਹਾੜੀ ਸੰਭ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ। ਬਸ ਇਹੀ ਆ ਵੀ ਉਹ ਸਾਰੇ ਪਾਸਿਓਂ ਵਿਹਲਾ ਹੋ ਕੇ ਵੀ ਉਹ ਜੱਟਾਂ, ਚਾਹੇ ਉਹ ਰਾਜਨੀਤੀ ਗੁਰੂ ਸਾਹਿਬ ਨੇ ਸਿਖਾਈ ਹੋਈ ਆ, ਚਾਹੇ ਕੁਛ ਵੀ ਆ, ਵਿਹਲੇ ਹੋ ਕੇ ਤੁਸੀਂ 4 ਤਰੀਕ ਨੂੰ ਸੰਦਰ ਤੇ ਹਰਕੀਰਤ ਸਿੰਘ ਸੰਦਰ ਤੇ ਇੱਥੇ ਦਾ ਸਾਡਾ ਲੋਕਲ ਜਮਲਾ ਜੱਟ ਭਾਈ ਦਵਿੰਦਰ ਸਿੰਘ ਧਾਰੀਆ ਨੂੰ ਜੇ ਸੁਣਨਾ ਤਾਂ ਉਹ 12 ਤੋਂ 5 ਵਜੇ, 12 ਵਜੇ ਆਫਟਰਨੂਨ ਤੋਂ ਲੈ ਕੇ 5 ਵਜੇ ਤੱਕ ਬਲੈਕ ਟਾਊਨ ਸ਼ੋਅ ਗਰਾਊਂਡ ਦੇ ਉੱਤੇ ਪਹੁੰਚੋ, ਰਿਚਮੰਡ ਰੋਡ ਦੇ ਉੱਤੇ। ਉੱਥੇ ਫਿਰ ਵਿਸਾਖੀ ਮੇਲਾ ਜੋ ਕਿ ਪਰਿਵਾਰਾਂ ਸਮੇਤ ਪਿਛਲੇ 22 ਸਾਲਾਂ ਤੋਂ ਚੱਲਿਆ ਆਉਂਦਾ, ਉੱਥੇ ਆ ਕੇ ਰੌਣਕ ਵਧਾਓ। ਤੇ ਤੁਸੀਂ ਜਿੱਦਾਂ ਦੱਸਿਆ ਵੀ ਜੇ ਗਰਮੀ ਤਾਂ ਠੰਡਾ, ਪਰ ਵੈਸੇ ਇੱਥੇ ਠੰਡ ਹੋਣ ਸ਼ੁਰੂ ਹੋ ਗਈ ਆ। ਇਹ ਠੰਡ ਦਾ ਆਨੰਦ ਮਾਣਦੇ ਹੋਏ ਧੁੱਪ ਦੇ ਵਿੱਚ ਵਿਟਾਮਿਨ ਡੀ ਵੀ ਲਓ ਤੇ ਉਹਨਾਂ ਦੇ ਵਿੱਚ ਮੇਲੇ ਦੀ ਰੌਣਕ ਵਧਾਓ। ਤੇ ਇਸੇ ਤਰਜ਼ ਦੇ ਉੱਤੇ ਵਿਸਾਖੀ ਮੇਲਾ ਭੈਣ ਜੀਨ ਕੌਰ ਜੀ ਉਹਨਾਂ ਨੇ ਰੱਖਿਆ ਹੋਇਆ ਮਿਲਟਨ ਏਰੀਆ ਪੰਜਾਬੀਆਂ ਦਾ ਘਣ ਵਸੋ। ਉਹਨਾਂ ਨੇ ਦੱਸਿਆ ਵੀ ਕਣਕਾਂ ਦੇ ਖੇਤ ਲਹਿਰਾਉਂਦੇ ਹੈਗੇ ਵੀ ਖੇਤ ਹੀ ਆ ਕਾਫੀ, ਤੇ ਉਹ ਵੀ 4 ਹੀ ਤਰੀਕ ਨੂੰ ਆ। ਉਹਨਾਂ ਦਾ ਹੈਗਾ ਜੀ ਟਾਈਮਿੰਗ 12 ਤੋਂ 6 ਵਜੇ ਤੱਕ। ਇੱਥੇ ਦੀਆਂ ਜਨਰੇਸ਼ਨਾਂ ਨੂੰ ਆਪਣੀਆਂ ਨੂੰ ਦੱਸਣਾ ਵੀ ਹੱਸਦੇ ਗਾਉਂਦੇ ਕਿੱਦਾਂ ਪੰਜਾਬੀ ਮਿਹਨਤ ਕਰਦੇ ਆ, ਟਰੱਕਾਂ ਵਾਲੇ ਮੁੰਡੇ ਟਰੱਕ ਤੇ ਸ਼ਿਫਟ ਵਰਕਰ ਵਾਲੇ ਸ਼ਿਫਟ ਵਰਕ, ਨਰਸਿੰਗ, ਬਹੁਤ ਸਾਰੇ ਸਾਰੇ ਤੁਸੀਂ ਜੋ ਕੰਮਾਂ ਦੇ ਵਿੱਚੋਂ ਥੋੜਾ ਜਿਹਾ ਆਪਣੇ ਕਲਚਰ ਦਾ ਸਕੂਨ ਜਾਂ ਪੰਜਾਬੀਅਤ ਦਾ ਆਨੰਦ ਮਾਣਨਾ ਤਾਂ ਇਹਨਾਂ ਮੇਲਿਆਂ ਦੇ ਵਿੱਚ ਉਹਨਾਂ ਵੱਲੋਂ ਇਹ ਉਮੀਦ ਹੈ, ਉਹਨਾਂ ਵੱਲੋਂ ਅਰਜ਼ ਕੀਤੀ ਗਈ ਕਿ ਜ਼ਰੂਰ ਪਹੁੰਚਿਓ।
ਜੀ ਕਰਨੈਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
Thank you sir.
ਜੀ, ਸੋ ਇੱਕ ਪਾਸੇ 3 ਅਪ੍ਰੈਲ ਨੂੰ ਹੋਣ ਵਾਲੀ, ਮਾਫ ਕਰਨਾ, 3 ਮਈ ਨੂੰ ਹੋਣ ਵਾਲੀਆਂ ਚੋਣਾਂ ਦੇ ਨਤੀਜੇ ਨੇ ਜਿਹੜੇ ਉਹ ਉਡੀਕ ਕਰਨੀ ਹੈ ਸ਼ੁਰੂ ਹੋ ਜਾਏਗੀ, ਤੇ ਦੂਜੇ ਪਾਸੇ ਗੱਲ ਕਰੀਏ ਤਾਂ 4 ਮਈ ਨੂੰ ਜਿੱਥੇ ਇੱਕ ਪਾਸੇ ਤੁਸੀਂ ਗੁਰੂ ਘਰਾਂ 'ਚ ਜਾ ਕੇ ਵਿਸਾਖੀ ਦੇ ਖਾਲਸਾ ਸਾਜਨਾ ਦਿਵਸ ਤੇ ਇਸ ਦਿਹਾੜੇ ਤੇ ਨਤਮਸਤਕ ਹੋ ਸਕਦੇ ਹੋ, ਕਿਉਂਕਿ ਵਿਦੇਸ਼ਾਂ ਦੇ ਵਿੱਚ ਕਈ ਸਮੇਂ ਤੱਕ ਵੀਕਐਂਡ ਤੇ ਚੱਲਦੇ ਰਹਿੰਦੇ ਨੇ ਪ੍ਰੋਗਰਾਮ, ਤਾਂ ਉੱਥੇ ਹੀ ਕਈ ਤਰ੍ਹਾਂ ਦੇ ਮੇਲਿਆਂ ਦਾ ਆਨੰਦ ਵੀ ਤੁਸੀਂ ਮਾਣ ਸਕਦੇ ਹੋ। ਉਮੀਦ ਕਰਦੇ ਹਾਂ ਆਸਟ੍ਰੇਲੀਆ DAIRY ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਫਿਰ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।